ਜਿਹੜੀ ਬੱਕਰੀ ਫਾਰਮ ਦੇ ਵਿੱਚ ਖੜੀ ਆ, ਠੀਕ ਖੜੀ ਆ, ਵਧੀਆ ਸਾਫ ਸੁਥਰੀ ਸੇਫ ਜਗ੍ਹਾ ਤੇ ਖੜੀ ਹੈਗੀ।
ਹਾਂ, ਠੀਕ।
ਜਿਹੜਾ ਸਾਡਾ ਆਜੜੀ ਵੀਰ ਆ, ਜਿੰਨੇ ਵੀ ਸਾਡੇ ਪਾਲੀ ਨੇ, ਸਾਰਿਆਂ ਨੂੰ ਪਤਾ ਗਾ ਵੀ ਸਾਨੂੰ ਕੀ ਕੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਚਰਾਈ ਵਾਲੀ ਬੱਕਰੀ ਨੇ ਦੇਖੋ ਜੀ ਆਪਣੇ ਮਨਪਸੰਦ ਦਾ ਖਾਣਾ ਬਾਹਰੋਂ, ਜਿਹੜੀ ਫਾਰਮ ਵਾਲੀ ਬੱਕਰੀ ਆ ਉਹਨੂੰ ਆਪਾਂ ਨੇ ਜਿਹੜਾ ਹੱਥੀਂ ਪਾਤਾ ਉਹੀ ਖਾਣਾ।
ਹੂੰ
ਡੇਕ ਦਾ ਵੀ ਟਾਈਮ ਆ ਪਾਉਣ ਦਾ।
ਠੀਕ ਆ। ਇਹਦਾ ਕਿਹੜਾ ਟਾਈਮ ਆ ਬਈ?
ਫਾਰਮ ਵਾਲੀ ਬੱਕਰੀ ਆ ਗਈ, ਫਾਰਮ ਵਾਲੀ ਬੱਕਰੀ ਨੂੰ ਤਾਂ ਚਲੋ ਹੁਣ ਵਿਚਾਰੀ ਨੂੰ ਬੱਲੀ ਵੀ ਨਹੀਂ ਚੁਗਣ ਨੂੰ ਹੈਗੀ, ਡੇਕ ਵੀ ਹੈਗੀ।
ਹੂੰ ਉਹਨੂੰ ਵੀ ਨਹੀਂ ਮਿਲਦੀ ਹੈਗੀ, ਡੇਕ ਨੂੰ ਵੀ ਮਿਲਦੀ।
ਅਰਜਨ ਸਿਆਲ ਦੇ ਮਹੀਨੇ ਵਾਲੀਆਂ ਰੁੱਤਾਂ ਦਾ ਜਿਹੜਾ ਸਿਆਲ ਦੀਆਂ ਰੁੱਤਾਂ ਦੇ ਵਿੱਚ ਪਾਉਣ ਵਾਲਾ ਸਮਾਨ ਉਹ ਵੀ ਨਹੀਂ ਉਹਨੂੰ ਮਿਲਦਾ ਹੈਗਾ, ਉਹਨੇ ਤਾਂ ਬਸ ਨੀਰਿਆਂ ਤੇ ਰਹਿਣਾ।
ਹੂੰ ਮੇਰੀ ਗੱਲ, ਮੱਕੀ ਹੋ ਗਈ, bajra ਹੋ ਗਿਆ, ਅਚਾਰ ਹੋ ਗਿਆ, ਇਹੀ ਪੈਂਦਾ ਉੱਥੇ ਕੱਲਾ ਨਾ।
ਚਾਰ ਹਾਂ ਕੱਲਾ ਇਹੀ ਪੈਂਦਾ ਫਾਰਮਾਂ ਦੇ ਵਿੱਚ ਜੀ।
ਹਾਂ, ਠੀਕ ਆ।
ਜਿਹੜਾ ਆਪਣੇ ਇਹ nira ਆਪਣੇ ਇਹਦਾ ਗਮਾਰੀ ਦਾ, ਇਹ ਪਾਣੀ ਪਸ਼ੂ ਦਾ ਅੰਦਰਲਾ ਸੁਕਾ ਦਿੰਦਾ, ਪਾਣੀ ਘਟਾਉਂਦੀ ਘਟਾਉਂਦਾ ਜੀ ਪੱਕਾ ਘਟਾਊਗਾ
ਹੂੰ ਪਾਣੀ ਘਟਾ ਦਿੰਦਾ ਨਾ। ਸ਼ੱਕਰ ਠੰਡੀ ਹੁੰਦੀ ਹੈ, ਗੁੜ ਗਰਮ ਹੁੰਦਾ।
ਹਾਂ, ਇੰਨੀ ਜਿੰਨੀ ਗਰਮੀ ਵਧੀ ਜਾਊਗੀ ਅਸੀਂ ਓਨੀ ਉਹ ਗੁੜ ਦੀ ਡੋਜ਼ ਵਧਾਈ ਜਾਣੀ।
ਇੰਨੀ ਗਰਮੀ 'ਚ ਆਪਾਂ ਗੁੜ ਪਾਈ ਜਾਂਦੇ ਹਾਂ। ਹਾਂ,
ਆਪਾਂ ਕਹੀਏ ਵੀ ਫਾਰਮ ਦੇ ਵਿੱਚ ਖਰਚਾ ਹੈਗਾ, ਬੱਕਰੀ ਨੂੰ ਬਾਹਰਲੀ ਚਰਾਈ ਤੇ ਵੀ ਖਰਚਾ ਉਨਾ ਹੀ ਆ।
ਜਿੰਨਾ ਫਾਰਮ 'ਚ ਹੁੰਦਾ। ਹਾਂ,
ਹਾਂ, ਹੁਣ ਆਹ ਬੱਕਰੀ ਖੜੀ ਆ ਗਈ।
ਬਾਹਰਲੀ ਚਰਾਈ ਤੇ ਵੀ ਖਰਚਾ ਬਲੱਡ ਲਾਈਨ।
ਉਸਤਾਦ ਬਾਗ ਮਾਲਕ ਜੀ ਨੂੰ ਸਾਡੀ ਤਹਿ ਦਿਲੋਂ ਧੰਨਵਾਦ।
ਹਾਂ, ਬਾਗ ਮਲਕ ਜੀ ਬਲੱਡ ਲਾਈਨ ਦੇ ਵਿੱਚੋਂ ਬਈ।
ਹਾਂ, ਸਲੂਟ ਉਹਨਾਂ ਨੂੰ, ਸਤਿ ਸ੍ਰੀ ਅਕਾਲ ਆ ਸਾਡੀ।
ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹਾਂ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ। ਅੱਜ ਆਪਾਂ ਫੇਰ ਬਾਈ ਜੀ ਪਹੁੰਚੇ ਹੋਵਾਂਗੇ ਆਜੜੀ ਵੀਰ ਕੋਲੇ, ਧੀਰਾ ਬਾਈ ਮਹਾਲੇ ਵਾਲਾ, ਤੇ ਆਪਣੇ ਕੋਲੇ ਹੋਣਗੇ ਬਾਈ ਜੀ ਧੀਰਾ ਬਾਈ ਤੇ ਉਹਨਾਂ ਦੇ ਬ੍ਰਦਰ ਸੋਨੀ ਬਾਈ। ਇਹ ਦੋਨੇ ਬਾਈ ਨਾ ਮਿਲ ਕੇ ਕੰਮ ਕਰਦੇ ਨੇ ਬੱਕਰੀਆਂ ਦਾ। ਕਈ ਮੇਰੇ ਨਾ ਵੀਰਾਂ ਨੂੰ ਹੁੰਦਾ ਵੀ ਚਾਰਨ ਵਾਲਾ ਕੰਮ ਸੌਖਾ, ਕਈਆਂ ਨੂੰ ਹੁੰਦਾ ਵੀ ਫਾਰਮ ਵਾਲਾ ਕੰਮ ਸੌਖਾ। ਆਪਾਂ ਅੱਜ ਇੱਕ ਆਜੜੀ ਵੀਰ ਤੋਂ ਪੁੱਛਦੇ ਆਂ ਵੀ ਤੁਹਾਡੇ ਮੁਤਾਬਕ ਫਾਰਮ ਵਾਲਾ ਕੰਮ ਸੌਖਾ ਜਾਂ ਫਿਰ ਚਾਰਨ ਵਾਲਾ ਕੰਮ ਸੌਖਾ ਨਾ। ਗੱਲਬਾਤ ਕਰਾਂਗੇ, ਬਹੁਤ ਗੱਲਾਂ ਬਾਈ ਜੀ ਵਧੀਆ ਹੋਣਗੀਆਂ, ਨੁਕਤੇ ਵੀ ਹੋਣਗੇ ਵਿੱਚ ਬਾਈ ਜੀ। ਸਾਰੇ ਤੁਸੀਂ ਵੀਡੀਓ ਪੂਰੀ ਦੇਖਿਓ ਤੇ ਚੱਲਦੀ ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਧੀਰੇ ਵੀਰ?
ਵੀਰ ਜੀ ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ। ilti Lana dhuri ਚੈਨਲ ਦਾ ਤਹਿ ਦਿਲ ਤੋਂ ਧੰਨਵਾਦ, ਸਵਾਗਤ ਆ ਤੁਹਾਡਾ ਜੀ।
ਧੰਨਵਾਦ ਬਾਈ ਜੀ।
ilti Lana dhuri ਚੈਨਲ ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਚੱਲਦਾ ਕੰਮ ਕਾਰ?
ਹਾਂਜੀ, ਕੰਮਕਾਰ ਬਹੁਤ ਵਧੀਆ ਚੱਲਦਾ ਜੀ, ਸ਼ੁਕਰ ਆ ਮਾਲਕ ਦਾ, ਬਹੁਤ ਵਧੀਆ ਕਿਰਪਾ ਜੀ।
ਠੀਕ ਹੈ ਜੀ ਬਾਈ। ਹਾਂਜੀ, ਰੱਬ ਨੇ ਬਾਈ ਜੀ ਕੱਲ ਪਾਤਾ ਮੀਂਹ, ਠੰਡ ਕਰਤੀ ਹੈ ਨਾ।
ਵਧੀਆ ਠੰਡ ਕਰਤੀ ਜੀ, ਗਰਮੀ ਵੀ ਬਹੁਤ ਜ਼ਿਆਦਾ ਸੀਗੀ ਜੀ, ਬਹੁਤ ਵੱਟ ਨਿਕਲੇ ਪਏ ਸੀਗੇ।
ਸਹੀ ਗੱਲ, ਸੌਖੇ ਕਰਤੇ।
ਵਧੀਆ ਹੁਣ ਕੁਛ ਅੱਜ ਮਾਲਾਂ ਨੂੰ ਬਹੁਤ ਵਧੀਆ ਸਕੂਨ ਮਿਲਿਆ, ਅੱਜ ਦੇ ਦਿਨ ਬਹੁਤ ਵਧੀਆ ਠੰਡਾ, ਕੱਲ੍ਹ ਤਾਂ ਬਹੁਤ ਜ਼ਿਆਦਾ ਗਰਮੀ ਸੀਗੀ ਜੀ।
ਹਾਂ ਜੀ, ਠੀਕ ਆ।
ਹਾਂਜੀ।
ਦੱਸੋ ਬਾਈ ਜੀ ਫਿਰ ਕਿਵੇਂ ਕਰੀਏ ਵੀ ਫਾਰਮ ਵਾਲਾ ਕੰਮ ਸੌਖਾ ਜਾਂ ਫਿਰ ਆਜੜੀ ਵਾਲਾ ਕੰਮ ਸੌਖਾ ਹੈਗਾ, ਕਿਵੇਂ ਲੱਗਦਾ ਤੁਹਾਨੂੰ?
ਅੱਛਾ ਜੀ, ਵੀ ਚਰਾਈ ਸਕਾਲੀ ਆ ਜਾਂ ਫਾਰਮ ਵਾਲਾ ਸਕਾਲਾ ਗਾ?
ਹਾਂ, ਸਿਖਾ ਲਾਂਗਾ।
ਅੱਛਾ ਅੱਛਾ, ਚਰਾਈ ਦਾ ਤਾਂ ਦੇਖੋ ਜੀ ਹੁਣ ਇਸ ਤਰ੍ਹਾਂ ਦਾ, ਜਿਹੜੀ ਬੱਕਰੀ ਫਾਰਮ ਦੇ ਵਿੱਚ ਖੜੀ ਆ, ਠੀਕ ਖੜੀ ਆ, ਵਧੀਆ ਸਾਫ ਸੁਥਰੀ ਸੇਫ ਜਗ੍ਹਾ ਤੇ ਖੜੀ ਹੈਗੀ।
ਹਾਂ,
ਜੋ ਵੀ ਆਪਾਂ ਨੇ ਖੁਰਾਕ ਭੋਜਨ ਪਾਣੀ ਖੁਰਾਕ ਪਾਉਣੀ ਆ ਬੱਕਰੀ ਨੂੰ, nira ਚਾਰਾ ਪਾਉਣਾ, ਉਹ ਆਪਾਂ ਨੇ ਸਾਫ ਸੁਥਰੀ ਸੇਫ ਜਗ੍ਹਾ ਤੇ ਪਾਉਣਾ। ਜਿਹੜਾ ਸਾਡਾ ਆਜੜੀ ਵੀਰ ਆ, ਜਿੰਨੇ ਵੀ ਸਾਡੇ ਪਾਲੀ ਨੇ, ਸਾਰਿਆਂ ਨੂੰ ਪਤਾ ਗਾ ਵੀ ਸਾਨੂੰ ਕੀ ਕੀ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਗਾ।
ਠੀਕ ਆ। ਹੂੰ ਠੀਕ ਆ।
ਸਾਨੂੰ ਸਾਹਮਣਾ ਬਹੁਤ ਔਖੀਆਂ ਚੀਜ਼ਾਂ ਦਾ ਕਰਨਾ ਪੈਂਦਾ, ਬਹੁਤ ਔਖੜਾਂ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਗਾ। ਹੁਣ ਜਿਵੇਂ ਮੰਨ ਲਓ ਆ ਮੂਹਰੇ ਸਾਉਣ ਦਾ ਮਹੀਨਾ ਚੜ੍ਹ ਜਾਣਾ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਘਾਹ ਫੂਸ ਜ਼ਿਆਦਾ ਹੋ ਜਾਂਦਾ, ਕੱਖ ਕੰਡੇ ਨੇ ਆਟੋਮੈਟਿਕਲੀ ਹੁਣ ਰੁੱਤ ਵੀ ਆ, ਹੋਣਾ ਵੀ ਆ, ਫੁੱਟਣਾ ਵੀ ਆ, ਬਾਰਿਸ਼ ਪੈ ਜਾਣੀ ਆ, ਕੱਖ ਕੰਡਾ ਜ਼ਿਆਦਾ ਹੋ ਜਾਣਾ, ਰਸਤੇ ਵੀ ਸੂਏ ਨਾਲਿਆਂ ਤੇ ਬੰਦ ਹੋ ਜਾਂਦੇ, ਵੱਡਾ ਵੱਡਾ ਹੋ ਜਾਂਦਾ, ਸੁੱਖਾ ਹੀ ਬਹੁਤ ਮੱਲ ਜਾਂਦਾ ਜੀ।
ਠੀਕ ਆ ਜੀ। ਹੂੰ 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 ਠੀਕ ਆ, ਵੱਡਾ ਵੱਡਾ ਹੋ ਜਾਂਦਾ ਸਾਰਾ ਕੁਛ, ਸੁੱਖਾ ਬਹੁਤ ਹੋ ਜਾਂਦਾ ਨਾ।
ਹਾਂ, ਵਿੱਚ ਦੀ ਸਾਡੀਆਂ ਬੱਕਰੀਆਂ ਨੇ ਚਰਾਈ ਦੇ ਵਿੱਚ ਜਾ ਕੇ ਲੰਘਣਾ ਕਰਨਾ ਗਾ।
ਹੂੰ।
ਹੁਣ ਥੱਲੇ ਇਹ ਨਹੀਂ ਪਤਾ ਵੀ ਖੁਸਰੇ ਦੇ ਵਿੱਚ ਕੀ ਚੀਜ਼ ਪਈ ਆ, ਸਾਡੇ ਪਾਲੀ ਨੂੰ ਉਹ ਚੀਜ਼ ਦਾ ਵੀ ਸਾਹਮਣਾ ਕਰਨਾ ਪੈਂਦਾ, ਕੀੜੇ ਕੰਡੇ ਤੇ ਵੀ ਪੈਰ ਟਿਕ ਜਾਂਦਾ।
ਠੀਕ ਆ।
ਜਿਹੜੀ ਫਾਰਮ ਦੇ ਵਿੱਚ ਬੱਕਰੀ ਖੜੀ ਆ, ਫਾਰਮ ਵਾਲੀ ਬੱਕਰੀ ਨੂੰ ਇਹ ਚੀਜ਼ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਉਹਨਾਂ ਨੇ ਤਾਂ ਆਪਦਾ ਸਾਫ਼ ਸੁਥਰੀ ਜਗ੍ਹਾ ਤੇ ਸਾਰੀ ਖੁਰਾਕ ਬੱਕਰੀ ਨੂੰ ਦੇਣੀ ਹੈਗੀ।
ਠੀਕ ਆ,
ਜਿਹੜੀ ਮੰਨ ਲਓ ਵੀ ਡਾਇਟ ਬਾਹਰੋਂ ਸਾਡੇ ਵਾਲੀ ਬੱਕਰੀ ਨੇ ਮਿਲਣੀ ਆ, ਥੋੜ੍ਹੀ ਜਿਹੀ ਉਹ ਤੋਂ ਉਹ ਗੈਲ ਰਹਿ ਜਾਂਦੀ ਆ ਫਾਰਮ ਵਾਲੀ ਬੱਕਰੀ।
ਠੀਕ ਹੈ, ਠੀਕ ਹੈ ਜੀ। ਡਾਈਟ ਦਾ ਕਿੰਨਾ ਕੁ ਅੰਤਰ ਹੈਗਾ ਬਾਈ ਜੀ ਫਾਰਮ ਵਾਲੀ ਤੇ ਚਾਰਨ ਵਾਲੀ ਦੇ ਵਿੱਚ?
ਡਾਇਟ ਦਾ ਚਰਾਈ ਵਾਲੀ ਬੱਕਰੀ ਨੇ ਦੇਖੋ ਜੀ ਆਪਦੇ ਮਨਪਸੰਦ ਦਾ ਖਾਣਾ ਬਾਹਰੋਂ, ਜਿਹੜੀ ਫਾਰਮ ਵਾਲੀ ਬੱਕਰੀ ਆ ਉਹਨੂੰ ਆਪਾਂ ਨੇ ਜਿਹੜਾ ਹੱਥੀਂ ਪਾਤਾ ਉਹੀ ਖਾਣਾ।
ਹੂੰ। ਉਹੀ ਖਾਣਾ।
ਇਹਨੇ ਸੁੱਖਾ ਵੀ ਖਾਣਾ, ਅੱਕ ਵੀ ਖਾਣਾ, ਧਤੂਰਾ ਵੀ ਖਾਣਾ, ਬੇਰੀ ਵੀ ਖਾਣੀ ਆ।
ਹੂੰ ਹੂੰ
ਬਾਕੀ ਹੁਣ ਚਲੋ ਡੇਕਾਂ ਡੂਕਾਂ ਦੀ ਛੰਗਾਈ ਇੱਕ ਸਾਡਾ ਹੋਰ ਹੁੰਦਾ ਹੈਗਾ, ਵਿੱਚ ਥੋੜ੍ਹੀ ਜਿਹੀ ਸਾਡੇ ਪਾਲੀ ਕਾਹਲ ਕਰ ਜਾਂਦੇ ਨੇ, ਉਧਰੋਂ ਮਸ਼ੀਨਾਂ ਚੱਲਦੀਆਂ ਹੁੰਦੀਆਂ, ਉਧਰੋਂ ਟਾਂਗੇ ਜਾ ਕੇ ਚੱਲ ਪੈਂਦੇ ਨੇ, ਫਟਾਫਟ ਬਈ ਡੇਕ ਸੱਟ ਲਈਏ।
ਹੂੰ। ਹਾਂ, ਠੀਕ ਹੈ, ਠੀਕ ਆ।
ਡੇਕ ਦਾ ਵੀ ਟਾਈਮ ਆ ਪਾਉਣ ਦਾ।
ਇਹਦਾ ਕਿਹੜਾ ਟਾਈਮ ਆ ਬਾਈ?
ਹੁਣ ਮੰਨ ਲਓ ਵੀ ਵਾਹਣ ਬਹਿ ਗਏ, ਸੂਏ ਨਾਲਿਆਂ ਦੇ ਕੁਛ ਨਹੀਂ, ਬਾਰਿਸ਼ ਹੋਈ ਨਹੀਂ ਹੈਗੀ, ਤੇ ਹੁਣ ਟਾਂਗਾ ਚੱਕਣ ਦਾ ਸਵਾਦ ਆ।
ਹੂੰ ਹੂੰ।
ਹੁਣ ਸਾਡੇ ਕੋਲੇ ਡੇਕ ਫੁੱਲ ਆ, ਅਸੀਂ ਡੇਕ ਪਾ ਕੇ 2 ਘੰਟੇ ਦੇ ਵਿੱਚ ਮਾਲ ਨੂੰ ਫੇਰ ਟਿਕਾਣੇ ਤੇ 12 ਬਾਅਦ ਨੂੰ ਟਿਕਾਣੇ ਲਾ ਦਿੰਦੇ ਆ।
ਠੀਕ ਆ। ਹੁਣ ਟਾਈਮ ਆ ਡੇਕਾ ਪਾਉਣ ਦਾ, ਜਦੋਂ ਕੁਛ ਵੀ ਨਹੀਂ ਹੁੰਦਾ, ਦਾਣਾ ਨਹੀਂ।
ਜਦ ਤੱਕ ਹੁਣ ਡੇਕਾਂ ਪਾਉਣ ਦਾ ਟਾਈਮ ਆ, ਹੁਣ ਬਾਹਰ ਹੁਣ ਬੱਲੀ ਨਹੀਂ, ਦਾਣਾ ਨਹੀਂ, ਸਾਰੇ ਵਾਹਣ ਬਹਿ ਗਏ, ਝੋਨੇ ਲੱਗਣ ਲੱਗ ਗਏ।
ਹੂੰ
ਤੇ ਅਸਲੀ ਡੇਕ ਦਾ ਮੇਰੇ ਕੋਲੇ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਮੈਂ ਪਹਿਲਾਂ ਹੱਥ ਘੁੱਟ ਕੇ ਚੱਲਿਆਂਗਾ। ਮੈਂ ਸਾਰੇ ਪਾਲੀਆਂ ਨੂੰ ਆਪਦੇ ਆਜੜੀ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਮਾੜਾ ਜਿਹਾ ਟਾਈਮ ਤੇ ਪਾਇਆ ਕਰੋ, ਜ਼ਿਆਦਾ ਬੱਲੀ ਦਾ ਟਾਈਮ ਹੁੰਦਾ, ਦਾਣਾ ਚਗਾਉਣ ਦਾ ਟਾਈਮ ਹੁੰਦਾ, ਖਾਲ ਵਿਹਲੇ ਹੋ ਗਏ, ਬੱਟਾਂ ਵਿਹਲੀਆਂ ਹੋ ਗਈਆਂ, ਬੱਟਾਂ ਤੇ ਬੂਟੀ ਬਾਟੀ ਬਥੇਰੀ ਹੁੰਦੀ ਆ ਖਾਲਾਂ ਤੇ, ਉਹ ਬੂਟੀ ਚਾਰੋ ਬੱਲੀ ਬੁੱਲੀ ਚੱਕ ਕੇ ਪਸ਼ੂ ਐਨ ਡੱਕ ਲੈਂਦਾ ਗਾ।
ਹੂੰ ਹੂੰ। ਸਹੀ ਗੱਲ।
ਡੇਕ ਪਾਉਣ ਦਾ ਉਹ ਟਾਈਮ ਦੇ ਵਿੱਚ ਫਾਇਦਾ ਹੀ ਨਹੀਂ ਹੈਗਾ।
ਅੱਛਾ, ਠੀਕ ਆ।
ਹੁਣ ਨਾ ਤਾਂ ਖਾਲਾਂ ਤੇ ਬੂਟੀ ਆ, ਖਾਲ ਮਾਂਜ ਤੇ ਰੌਂਡ ਆਪਾਂ ਮਾਰਤੀਆਂ ਸਾਰੇ, ਬਾਕੀ ਵਾਹਣ ਬਹਿ ਗਏ, ਵਾਹਣ ਦੇ ਵਿੱਚ ਕੁਛ ਨਹੀਂ।
ਹੂੰ।
ਹੁਣ ਸਾਨੂੰ ਕੱਲੀ ਡੇਕ ਡੇਕ ਆ ਗਈ, ਜਾਂ ਮਾੜਾ ਮੋਟਾ ਜਿਹੜਾ ਇਹਨਾਂ ਨੂੰ ਘਰੇ ਪਾ ਲਾਂਗੇ, ਕੱਲੀ ਡੇਕ ਦੇ ਸਿਰ ਤੇ ਵੀ ਨਹੀਂ ਟਾਈਮ ਲੰਘਦਾ, ਇਹਨਾਂ ਨੂੰ ਘਰੇ ਵੀ ਪਾਉਣਾ ਪਊਗਾ।
ਕੱਲੀ ਡੇਕ ਡੇਕ ਆ। ਠੀਕ ਆ। ਅੱਛਾ, ਠੀਕ ਆ।
ਜਾਨਵਰ ਦੇ ਹਿਸਾਬ ਨਾਲ ਜਿਸ ਤਰ੍ਹਾਂ ਦਾ ਆਪਣੇ ਕੋਲੇ ਜਾਨਵਰ ਆ, ਜਿਹੜੀ ਆਪਣੇ ਕੋਲੇ ਬਲੱਡ ਦਾ ਜਾਨਵਰ ਆ, ਜਿਹੜੇ ਖੂਨ ਦਾ, ਆਪਾਂ ਨੂੰ ਉਹ ਖੂਨ ਦੀ ਕੇਅਰ ਕਰਨੀ ਪਊਗੀ।
ਜਾਨਵਰ ਹਿਸਾਬ ਦੇ। ਹੂੰ।
ਇਹ ਭਾਲਦੀਆਂ ਵੱਧ ਨੇ,
ਇਹ ਭਾਲਦੀਆਂ ਵੱਧ ਨੇ ਨਾ।
ਇਹ ਵੱਧ ਭਾਲਦੀਆਂ ਨੇ।
ਠੀਕ ਆ ਜੀ। ਫਾਰਮ ਵਾਲੀ ਬਈ? ਹਾਂ।
ਫਾਰਮ ਵਾਲੀ ਬੱਕਰੀ ਆ ਗਈ, ਫਾਰਮ ਵਾਲੀ ਬੱਕਰੀ ਨੂੰ ਤਾਂ ਚਲੋ ਹੁਣ ਵਿਚਾਰੀ ਨੂੰ ਬੱਲੀ ਵੀ ਨਹੀਂ ਚੁਗਣ ਨੂੰ ਹੈਗੀ, ਡੇਕ ਵੀ ਹੈਗੀ।
ਹੂੰ। ਉਹਨੂੰ ਵੀ ਨਹੀਂ ਮਿਲਦੀ ਹੈਗੀ, ਡੇਕ ਨੂੰ ਵੀ ਮਿਲਦੀ।
ਅਰਜਨ ਸਿਆਲ ਦੇ ਮਹੀਨੇ ਵਾਲੀਆਂ ਰੁੱਤਾਂ ਦਾ ਜਿਹੜਾ ਸਿਆਲ ਦੀਆਂ ਰੁੱਤਾਂ ਦੇ ਵਿੱਚ ਪਾਉਣ ਵਾਲਾ ਸਮਾਨ ਉਹ ਵੀ ਨਹੀਂ ਉਹਨੂੰ ਮਿਲਦਾ ਹੈਗਾ, ਉਹਨੇ ਤਾਂ ਬਸ ਨੀਰਿਆਂ ਤੇ ਰਹਿਣਾ।
ਹੂੰ। ਨੀਰਿਆਂ ਤੇ ਰਹਿਣਾ ਜੀ।
ਨਹੀਂ ਦੇਖੋ ਆਪਾਂ ਇਹ ਨਹੀਂ ਕਹਿੰਦੇ ਮਾੜਾ ਨਹੀਂ ਹੈਗਾ ਕੰਮ, ਬਹੁਤ ਵਧੀਆ ਸੇਵਾ ਕਰਦੇ ਨੇ ਬੰਦੇ ਜਿਨ੍ਹਾਂ ਨੇ ਹੁਣ ਇੰਨਾ ਇੰਨਾ ਲੱਖਾਂ ਰੁਪਈਆ ਲਾਇਆਗਾ, ਉਹ ਪਾਉਂਦੇ ਵੀ ਨੇ ਜਾਨਵਰ ਨੂੰ, ਇਹ ਨਹੀਂ ਹੈਗਾ, ਬਹੁਤ ਵਧੀਆ ਆਪਾਂ ਸਲੂਟ ਆ ਆਪਾਂ ਨੂੰ ਫਾਰਮ ਵਾਲਿਆਂ ਨੂੰ ਵੀ ਬਈ ਵਧੀਆ ਕਰਦੇ ਨੇ।
ਹਾਂ, ਵਧੀਆ ਕੰਮ ਆ। ਠੀਕ। ਹਾਂ। ਹੂੰ ਹੂੰ।
ਜਿਹੜੀ ਇਹਦੇ ਨਾਲੋਂ ਥੋੜ੍ਹੀ ਜਿਹੀ ਬੱਕਰੀ ਫੇਰ ਵੀ ਗੈਲ ਰਹਿੰਦੀ ਆ ਉਹ।
ਅਚਾਰ ਵਾਲਾ ਕੰਮ ਕਾਮਯਾਬ ਹੈ ਕਿ ਨਹੀਂ ਹੈ?
ਬੱਕਰੀ ਨੇ ਕਾਮਯਾਬ ਤਾਂ ਹੈਗਾ ਜੀ, ਬੱਕਰੀ ਨੇ ਤਾਂ ਢਿੱਡ ਭਰਨਾ ਗਾ, ਢਿੱਡ ਭਰਨਾ ਨਾ।
ਢਿੱਡ ਭਰਨਾ।
ਹੁਣ ਸਾਡੇ ਵਾਲੀ ਨੂੰ ਚਾਰ ਪਾ ਦੋ, ਝਾਕਦੀਆਂ ਵੀ ਨਹੀਂ।
ਹੂੰ। ਝਾਕਦੇ ਵੀ ਨਹੀਂ।
ਸਹੀ ਗੱਲ।
ਇਹਨਾਂ ਨੇ ਤਰ੍ਹਾਂ ਤਰ੍ਹਾਂ ਦੀ ਚੀਜ਼ ਖਾਣੀ ਆ ਬਾਹਰੋਂ।
ਹੂੰ
ਇਹਨਾਂ ਨੂੰ ਬੂਟੀ ਮਿਲ ਗਈ ਸੂਏ ਨਾਲੇ ਤੋਂ, ਬੂਟੀ ਵੀ ਖਾਣੀ ਆ, ਖਾਲਾਂ ਖੂਲਾਂ ਤੋਂ ਕਿਤੇ ਮਿਲ ਗਈ ਉਹ ਵੀ ਖਾਣੀ ਹੈਗੀ।
ਹੂੰ ਹਾਂ,
ਤੇ ਦੂਜੇ ਨੰਬਰ ਤੇ ਬਾਕੀ ਇਹਨਾਂ ਨੇ ਸੁੱਖਾ ਸਾਖਾ ਹੋਰ ਸਮਾਨ ਖਾਣਾ, ਉਹ ਚੀਜ਼ਾਂ ਨੂੰ ਉਹਨਾਂ ਨੂੰ ਸੁੱਖਾ ਨਹੀਂ ਮਿਲਦਾ ਜਿਹੜੀਆਂ ਇਹਨਾਂ ਨੇ ਬਾਹਰ ਇਹਨਾਂ ਨੇ ਆਪਦੀ ਮਨਪਸੰਦ ਦਾ ਖਾਣਾ ਸਾਡੇ ਮਾਲ ਨੇ ਤਾਂ।
ਠੀਕ ਆ। ਹੂੰ
ਬਾਕੀ ਫਿਰ ਇਹਨਾਂ ਨੂੰ ਅਸੀਂ ਨੇ ਬਾਹਰੋਂ ਵੀ ਠੋਕ ਕੇ ਲਿਆਉਣਾ, ਬਾਕੀ ਘਰੇ ਵੀ ਅਸੀਂ ਨੇ ਪਾਉਣਾ ਹੀ ਪਾਉਣਾ ਗਾ, ਚਾਹੇ ਘੱਟ ਪਾਈਏ ਪਾਉਣਾ।
ਠੀਕ, ਸਹੀ ਗੱਲ। ਮੱਕੀ ਹੋ ਗਈ, bajra ਹੋ ਗਿਆ, ਅਚਾਰ ਹੋ ਗਿਆ, ਇਹੀ ਪੈਂਦਾ ਉੱਥੇ ਇਕੱਲਾ ਨਾ।
ਚਾਰ, ਹਾਂ, ਇਕੱਲਾ ਇਹੀ ਪੈਂਦਾ ਫਾਰਮਾਂ ਦੇ ਵਿੱਚ ਜੀ।
ਹਾਂ, ਸਹੀ ਗੱਲ।
ਕਿਉਂ ਹੁਣ ਫਾਰਮਾਂ ਦੇ ਵਿੱਚ ਝਿੰਗ ਨਹੀਂ ਪੈਂਦੀ ਹੈਗੀ, ਬਾਕੀ ਹਰੇ ਚਾਰੇ ਪੈਂਦੇ ਨੇ, ਬਾਕੀ ਨੀਰੇ ਨੂਰੇ ਪਈ ਜਾਂਦੇ ਨੇ।
ਹੂੰ, ਝਿੱਗਣੀ।
ਜਿਵੇਂ ਹੁਣ ਅੱਜ ਕੱਲ੍ਹ ਦੀਆਂ ਤਾਂ ਚਲੋ ਵਿੱਚ ਵੀਰ ਪਾਈ ਵੀ ਜਾਂਦੇ ਨੇ, ਜਿਹੜਾ ਗਮਾਰੀ ਦਾ nira ਉਹ ਪਾਉਣਾ ਵੀ ਨਹੀਂ ਚਾਹੀਦਾ, ਖੁਸ਼ਕ ਜ਼ਿਆਦੇ ਹੈਗਾ ਬਾਹਲਾ ਜਦ ਜਿੰਨਾ ਖੁਸ਼ਕ ਗਮਾਰੀ ਦਾ nira ਕੋਈ nira ਨਹੀਂ ਹੈਗਾ ਖੁਸ਼ਕ।
ਠੀਕ ਆ। ਹੂੰ, ਖੁਸ਼ਕਾ ਜ਼ਿਆਦੇ ਆ।
ਹੁਣ ਤਾਂ ਮੂੰਗੀ ਦਾ ਪਾ ਲਓ ਜਾਂ ਫਿਰ ਆਪਣੇ ਮੂੰਗਫਲੀ ਦਾ ਪਾ ਲਓ। ਹੁਣ ਅਸੀਂ ਮਾੜਾ ਮੋਟਾ ਮੂੰਗਫਲੀ ਦਾ ਵੀ ਦਿਖਾ ਦਿੰਦੇ ਹਾਂ ਕਿ ਵਿੱਚ ਦੀ ਪਸ਼ੂ ਨੂੰ 5-7 ਦਿਨਾਂ ਬਾਅਦ ਜਾਣੀ ਰੂਟੀਨ 'ਚ ਨਹੀਂ ਹੈਗਾ, ਜਾਣੀ ਰੂਟੀਨ 'ਚ ਦਾਣਾ ਹੀ ਪਾਉਣਾ ਗਾ ਜਾਂ ਬਾਹਰਲੀ ਚਰਾਈ 'ਤੇ।
ਠੀਕ, ਠੀਕ ਹੈ। ਠੀਕ, ਠੀਕ ਆ ਜੀ। ਟਾਈਮ ਕਦੋਂ ਆ ਫਿਰ ਜੀ ਉਹਦਾ ਪਾਉਣ, ਕਿਹੜਾ ਟਾਈਮ ਆ ਜਾਣੀ ਕਿ ਜ਼ਿਆਦਾ ਵਧੀਆ ਗਾ ਗਵਾਰੀ ਦਾ ਪਾਉਣ ਨੂੰ?
ਸਵੇਰ ਗਮਾਰੀ ਸਿਆਲ ਦਾ ਜੀ, ਹਾਂ, ਸਿਆਲ ਦੇ ਵਿੱਚ ਪੂਰਾ ਗਮਾਰੀ ਦਾ nira ਖਿੱਚ ਕੇ ਰੱਖੋ।
ਸਿਆਲ ਦਾ।
ਸਿਆਲ ਦੇ ਵਿੱਚ ਪਸ਼ੂ ਨੂੰ ਲੱਗਦਾ ਵੀ ਆ, ਪਸ਼ੂ ਪਾਣੀ ਧਾਣੀ ਵੀ ਵਧੀਆ ਪੀਂਦਾ ਹੈਗਾ ਤੇ ਪਸ਼ੂ ਨੂੰ ਕੋਈ ਨੁਕਸਾਨ ਨਹੀਂ।
ਠੀਕ ਆ। ਮੂੰਗਫਲੀ ਦਾ nira ਬਈ?
ਮੂੰਗਫਲੀ ਦਾ nira ਆਪਾਂ ਸਿਆਲ 'ਚ ਵੀ ਵਰਤ ਸਕਦੇ ਹਾਂ, ਹਾੜ 'ਚ ਵੀ ਵਰਤ ਸਕਦੇ ਹਾਂ ਜੀ।
ਹੂੰ, ਹੜ੍ਹ ਦੀ ਬਾਤ ਆ।
ਹੁਣ ਵੀ ਪਾ ਲਓ, ਕੋਈ ਚੱਕਰ ਨਹੀਂ। ਉਹਦੇ 'ਚ ਲੇਸ ਹੁੰਦਾ, ਹੰਦਿਆਈ ਹੁੰਦੀ ਆ, ਲੇਸ ਹੁੰਦਾ, ਉਹ ਕੋਈ ਚੱਕਰ ਨਹੀਂ ਹੈਗਾ।
ਹੁਣ ਮੂੰਗੀ ਦਾ ਟਾਈਮ। ਹਾਂ, ਅੱਛਾ, ਤੇਲ ਹੁੰਦਾ।
ਉਹ ਜਣੀ ਪਸ਼ੂ ਨੂੰ ਜਿਹੜਾ ਅੰਦਰਲਾ ਪਾਣੀ ਆ ਪਸ਼ੂ ਦਾ, ਉਹਨੂੰ ਘਟਣ ਦੀ ਮਾਤਰਾ ਨਹੀਂ ਦਿੰਦਾ ਹੈਗਾ।
ਹੂੰ,
ਜਿਹੜਾ ਆਪਣੇ ਇਹ nira ਆਪਣੇ ਮੂੰਗ ਇਹਦਾ ਗਮਾਰੀ ਦਾ, ਇਹ ਪਾਣੀ ਪਸ਼ੂ ਦਾ ਅੰਦਰਲਾ ਸੁਕਾ ਦਿੰਦਾ, ਪਾਣੀ ਘਟਾਉਂਦਾ ਹੀ ਘਟਾਉਂਦਾ ਜੀ, ਪੱਕਾ ਘਟਾਊਗਾ।
ਠੀਕ ਆ। ਹੂੰ, ਪਾਣੀ ਘਟਾ ਦਿੰਦਾ ਨਾ।
ਕਿਉਂ ਇਹ ਚੀਜ਼ਾਂ ਨੇ ਪਾਣੀ ਪੂਣੀ ਦਾ ਜਾਣੀ ਹੁਣ ਜਿਵੇਂ ਮੰਨ ਲਓ ਵੀ ਪਾਣੀ ਦਾ ਹੋਗਾ, ਜਿਵੇਂ ਹੁਣ ਸਾਡੇ ਮਾਲ ਨੇ ਬਾਹਰ ਜਾਂਦੇ ਨੇ ਗਰਮੀਆਂ ਦੇ ਵਿੱਚ ਪੂਰੀ ਰੋਹੀ ਚੁਗਦੇ ਨੇ ਮਾਲ, ਤੇ ਇਹਨਾਂ ਨੂੰ ਹੁਣ ਅਸੀਂ ਪਾਣੇ ਪੂਣੇ ਗੁੜ ਗੜਦੇ, ਅਸੀਂ ਕਦੇ ਸ਼ੱਕਰ ਨਹੀਂ ਪਿਆਈ ਹੈਗੀ, ਅਸੀਂ ਮਾਲ ਨੂੰ ਪਿਆਵਾਂਗੇ ਗੁੜੇ ਪਿਆਵਾਂਗੇ।
ਠੀਕ। ਹੂੰ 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 ਠੀਕ, ਠੀਕ ਆ ਜੀ।
ਹੁਣ ਹੈਗਾ ਹਾਂ, ਇੰਨੀ ਜਿੰਨੀ ਗਰਮੀ ਵਧੀ ਜਾਊਗੀ ਅਸੀਂ ਓਨੀ ਓ ਗੁੜ ਦੀ ਡੋਜ਼ ਵਧਾਈ ਜਾਣੀ ਹੈ।
ਸ਼ੱਕਰ ਠੰਡੀ ਹੁੰਦੀ ਹੈ, ਗੁੜ ਗਰਮ ਹੁੰਦਾ। ਇੰਨੀ ਗਰਮੀ 'ਚ ਆਪਾਂ ਗੁੜ ਪਾਈ ਜਾਂਦੇ ਹਾਂ। ਹਾਂ,
ਅਸੀਂ ਇਹ ਨਹੀਂ ਹੈਗਾ ਵੀ 50 ਕਿੱਲੋ ਸ਼ੱਕਰ ਚੱਕ ਲਿਆਵੋ ਵੀ ਸ਼ੱਕਰ ਘੋਲ ਘੋਲ ਕੇ ਸਿੱਟੀ ਚਲੋ ਬੱਕਰੀਆਂ ਨੂੰ।
ਕਾਰਨ ਕੀ ਹੈ? ਕਾਰਨ ਕੀ ਹੈ? ਕਾਰਨ ਕੀ ਹੈ ਬਈ?
ਕਾਰਨ ਕੀ ਆ ਜੀ, ਜਿਹੜਾ ਸ਼ੱਕਰ ਵਾਲਾ ਪਾਣਾ ਨਾ ਆਪਾਂ ਪਿਆਉਂਦੇ ਤਾਂ ਹੈਗੇ ਆ ਵਿੱਚੋਂ, ਚਲੋ ਸਾਡੇ ਆਜੜੀ ਵੀਰ ਵੀ ਪਿਆਉਂਦੇ ਨੇ, ਚਲੋ ਜਿਹੜੇ ਪੁਰਾਣੇ ਖਰਨੇ ਦੇ ਬੰਦੇ ਨੇ ਜਿਨ੍ਹਾਂ ਦੀ ਜੜ ਡੂੰਘੀ ਆ, ਉਹ ਬੰਦੇ ਸ਼ੱਕਰ ਨਹੀਂ ਪਿਆਉਂਦੇ ਹੈਗੇ।
ਹਾਂ। ਹੂੰ ਹਾਂ। ਹੂੰ, ਸ਼ੱਕਰ ਨਹੀਂ ਪਾਉਂਦੇ।
ਜਿਹੜੇ ਨਵੇਂ ਪਾਲੀ ਨੇ ਥੋੜੇ ਟਾਈਮ ਦੇ ਲੈ ਕੇ ਜਿਨ੍ਹਾਂ ਨੇ ਕੰਮ ਤੋਰੇ ਨੇ, ਜਿਹੜੀ ਉਹ ਵਿੱਚ ਬੰਦੇ ਸ਼ੱਕਰ ਵੀ ਪਿਆ ਲੈਂਦੇ ਨੇ, ਜੌਆਂ ਦਾ ਪਾਣਾ ਵੀ ਪਿਆ ਲੈਂਦੇ ਨੇ, ਆਟੇ ਦਾ ਵੀ ਪਿਆ ਲੈਂਦੇ ਨੇ।
ਹੂੰ ਹਾਂ,
ਜਿਹੜੀ ਅਸੀਂ ਨਾ ਆਟੇ ਦਾ ਨਾ ਸ਼ੱਕਰ ਦਾ ਨਾ ਜੌਆਂ ਦਾ ਅਸੀਂ ਬੱਕਰੀ ਨੂੰ ਜਮੀ ਨਹੀਂ ਦਿਖਾਉਂਦੇ ਹੈਗੇ।
ਕੱਲਾ ਗੁੜ।
ਅਸੀਂ ਇਕੱਲਾ ਗੁੜ ਰਾਤ ਨੂੰ ਭਿਉਂ ਕੇ ਰੱਖਣਾ, ਵਿੱਚ ਉਹਦੇ ਮਿੱਠਾ ਸੋਡਾ ਪਾਉਣਾ, ਵਿੱਚ ਉਹਦੇ ਨੂਣ ਪਾਉਣਾ, ਤੇ ਉਹ ਪਾਣੀ ਅਸੀਂ ਨੇ ਰਾਤ ਨੂੰ ਭਿਉਂ ਕੇ ਰੱਖਤਾ, ਤੜਕੇ ਨੂੰ ਕੋਲ ਕੇ ਸਮਾਰ ਕੇ ਜਿਹੜੇ ਟੱਬ ਦੇ ਵਿੱਚ 50 ਤੋਂ 60 ਲੀਟਰ ਪਾਣੀ ਪਵੇ ਇਕੱਠਾ, ਫਿਰ ਉਹਦੇ ਵਿੱਚ ਸਿੱਟ ਕੇ ਸਾਰਾ ਮਿਕਸ ਕਰਕੇ ਉਹਦੇ ਵਿੱਚ ਇੱਕ ਲੀਵਰ ਟੌਨਕ ਦਾ ਗਲਾਸ ਪਾ ਕੇ ਦਵਾਈ ਦਾ ਲੀਵਰ ਟੌਨਕ ਪਾ ਕੇ ਇੱਕ ਗਲਾਸ ਉਹਨੂੰ ਪੂਰਾ ਐਂ ਕਰਕੇ 50-60 ਲੀਟਰ ਪਾਣੀ ਬਾੜੇ 'ਚ ਧਰ ਦੇ, ਬੱਕਰੀਆਂ ਡੀਕਾਂ ਲਾ ਕੇ ਪੀਣਗੀਆਂ, ਮੈਂ ਕਹਿੰਦਾ ਕੜਾਕੇ ਮਾਰਨਗੀਆਂ ਬੱਕਰੀਆਂ।
ਹੂੰ ਹੂੰ ਹਾਂ, ਠੀਕ ਆ। ਹਾਂ, ਠੀਕ।
ਜੇ ਹੁਣ ਆਪਾਂ ਸ਼ੱਕਰ ਪਿਆਈ ਜਾਈਏ, ਸ਼ੱਕਰ ਵਾਲਾ ਪਾਣੀ ਬੱਕਰੀ ਨੂੰ ਪੇਟਲ ਕਰ ਦਿੰਦਾ, ਡਲਕਣ ਡਲਕਣ ਕਰ ਜਾਂਦਾ।
ਹੂੰ ਹੂੰ
ਹੁਣ ਮੇਰੀਆਂ ਬੱਕਰੀਆਂ ਫਿਰਦੀਆਂ ਨੇ, 2 ਕਿੱਲੇ ਦੀ ਬਾਹੀ ਭਜਾ ਲਓ, ਜਾਂ ਬੱਕਰੀ ਦੇ ਪਾਣੀ ਹਲਕ ਜੇ ਢਿੱਡ 'ਚ ਜਾਂ ਧਾਰ ਮਾਰ ਜੇ, ਬੱਕਰੀ ਦਾ ਧੀਰਾ ਯਾਰ ਨਹੀਂ ਹੈਗਾ।
ਠੀਕ, ਦਵਾਈ ਬਣਾ ਕੇ ਦਿੰਦੇ ਹੋ?
ਦੇਣੀ ਆ ਇੱਕ ਪਾਣੀ ਆ ਜਿਹੜਾ, ਇੱਕ ਪਾਣਾ ਬੱਕਰੀ ਨੂੰ ਇੱਕ ਡੰਗ ਦਾ 250 ਦੇ ਵਿੱਚ ਤਿਆਰ ਹੁੰਦਾ, 250 ਤੋਂ 275 ਦੇ ਵਿੱਚ।
ਹੂੰ, ਅੱਛਾ ਜੀ।
ਪਾਣੀ ਤਾਂ ਫ੍ਰੀ ਆ, ਆਪਾਂ ਨੇ ਟੂਟੀ ਤੋਂ ਭਰ ਕੇ ਪਾਣੀ ਧਰਤਾ ਫ੍ਰੀ ਆ, ਜਿਹੜਾ ਸਮਾਨ ਵਿੱਚ ਪੈਂਦਾ ਉਹ ਫ੍ਰੀ ਨਹੀਂ ਹੈਗਾ।
ਹੂੰ, ਠੀਕ ਹੈ ਜੀ।
45 ਰੁਪਏ 50 ਰੁਪਏ ਕਿਲੋ ਗੁੜ ਪੈਂਦਾ, 2 ਕਿਲੋ 2.5 ਕਿਲੋ ਗੁੜ ਪਿਆਉਣਾ, ਬਾਕੀ ਸਮਾਨ ਹੋਰ ਪਾਉਣਾ ਵਿੱਚ ਉਹਦੇ।
ਹੂੰ ਹੂੰ।
ਇਹ ਚੀਜ਼ ਆ ਜੀ ਜਿਹੜੀ ਬੱਕਰੀ ਦੀ ਮੰਨ ਲਓ ਵੀ ਆਪਾਂ ਨੇ ਰੁੱਤ ਦੇ ਹਿਸਾਬ ਨਾਲ ਕੇਅਰ ਕਰਨੀ ਆ। ਰੁੱਤ ਦੀ ਇਹ ਮੇਵਾ, ਮੇਰਾ ਅੱਗੇ ਵੀ ਵੀਡੀਓ ਦੇ ਵਿੱਚ ਬੋਲਿਆ ਹੋਇਆ ਵੀ ਇਹ ਰੁੱਤ ਦਾ ਮੇਵਾ ਗਾ।
ਉੱਤ ਦਾ ਮੇਵਾ।
ਜਿਹੜਾ ਬੰਦਾ ਰੁੱਤ ਸਾਂਭ ਗਿਆ, ਹੁਣ ਰੁੱਤ ਆ ਰਹੀ ਆ, ਆਪਾਂ ਨੂੰ ਪਤਾ ਵੀ ਮੂਹਰੇ ਆਹ ਰੁੱਤ ਆ ਗਈ, ਆਪਾਂ ਨੇ ਸਾਂਭਣੀ ਕਿਵੇਂ ਆ, ਮਾਲ ਦੇ ਉੱਪਰ ਦੀ ਕਿਵੇਂ ਲੰਘਾਉਣੀ ਆ। ਜੇ ਉਹਨੂੰ ਆਪਾਂ ਨੇ ਦੇਖਿਆ ਨਾ, ਉਹਨੂੰ ਆਪਾਂ ਨੇ ਪਰਖਿਆ ਨਾ, ਪੜ੍ਹਿਆ ਨਾ, ਆਪਾਂ ਨੇ ਉਹ ਦਬੜਾ ਸਾਬੜੀ ਆਪਣੇ ਮਾਲ ਦੇ ਉੱਤੋਂ ਦੀ ਲੰਘ ਗਈ, ਆਪਾਂ ਨੇ ਉਹਦਾ ਵਰਤੋਂ ਉਹਦੀ ਸਹੀ ਤਰੀਕੇ ਨਾਲ ਕਰੀ ਨਾ, ਉੱਥੇ ਬੈਨੀਫਿਟ ਘੱਟ ਮਿਲਦਾ ਹੈਗਾ।
ਠੀਕ। ਠੀਕ ਆ।
ਬੱਕਰੀ
ਬਰਸਾਤਾਂ 'ਚ ਇਹਨੂੰ ਕਿਵੇਂ ਸਾਂਭੀਏ ਬਈ ਆਪਾਂ?
ਬਰਸਾਤਾਂ ਦੇ ਵਿੱਚ ਜਿਵੇਂ ਮੰਨ ਲਓ ਵੀ ਹੁਣ ਸਾਉਣ ਭਾਦੋਂ ਦਾ ਮਹੀਨਾ ਮੂਹਰੇ ਬਰਸਾਤ ਦਾ ਮਹੀਨਾ ਆ ਗਿਆ, ਜ਼ਿਆਦਾਤਰ ਸਾਡਾ ਮਾਲ ਬਾਹਰ ਨਹੀਂ ਜਾਊਗਾ।
ਠੀਕ ਹੈ, ਸਾਈਡ ਵਾਲਾ ਤਾਂ ਅੰਦਰ ਵਾੜ ਦੂਗਾ ਯਾਰ, ਫਾਰਮ ਵਾਲਾ ਤਾਂ ਅੰਦਰ ਵਾੜ ਦੂ।
ਸੈੱਡ ਵਾਲੇ ਤਾਂ ਚਲੋ ਫਾਰਮ ਵਾਲੇ ਦਾ ਫਾਰਮ ਦੇ ਵਿੱਚ ਖੜੀਆਂ ਨੇ, ਨਾ ਉਹਨਾਂ ਨੂੰ ਮੀਂਹ ਦਾ ਪਤਾ ਨਾ ਜ਼ਿਆਦਾ ਧੁੱਪ ਦਾ ਪਤਾ।
ਵਿੱਚ। ਹਾਂ। ਹੂੰ।
ਠੀਕ ਆ, ਸਾਡੇ ਵਾਲੀ ਨੇ ਮੀਂਹ ਵੀ ਝੱਲਣਾ, ਧੁੱਪ ਵੀ ਝੱਲਣੀ ਆ, ਸਰਦੀ ਵੀ ਝੱਲਣੀ ਆ।
ਹਾਂ।
ਠੀਕ ਆ ਜੀ, ਇਹ ਪਸ਼ੂ ਨੇ ਸਾਰਾ ਕੁਝ ਮੰਨ ਲਓ ਵੀ ਦੇਖਣਾ। ਇਹ ਬੀਟਲ ਬੱਕਰੀ ਹੈ, ਇੱਕ ਇਹਦਾ ਹੋਰ ਨਿੱਝਾ ਹੈਗਾ, ਇਹਨੇ ਜਿੱਥੇ ਮਰਜ਼ੀ ਚਲੀ ਜਾਵੇ, ਜਿਹੜੀ ਮਰਜ਼ੀ ਕੰਟਰੀ 'ਚ ਵਾਗੀ, ਹਰੇਕ ਵਾਤਾਵਰਨ ਨੂੰ ਸੂਟ ਕਰਦੀ ਹੈ।
ਸੂਟ ਕਰਦੀ ਹੈ ਜੀ।
ਕੇਰਲਾ ਵਾਗੀ, ਮਹਾਰਾਸ਼ਟਰ ਵਾਗੀ, ਕਰਨਾਟਕਾ ਵਾਗੀ, ਬਾਕੀ ਇੱਧਰ ਆਪਣੇ ਜੰਮੂ ਬਾਗੀ, ਕਸ਼ਮੀਰ ਬਾਗੀ, ਯੂਪੀ ਬਾਗੀ, ਜਿੱਥੇ ਮਰਜ਼ੀ ਚਲੀ ਗਈ ਇਹ ਉਹ ਉਸੇ ਵਾਤਾਵਰਨ ਨੂੰ ਫੜ ਲੈਂਦੀ ਆ।
ਇਹ ਸਾਰੇ ਬਾਗੀਆਂ ਨੇ।
ਇਹ ਜਿਹੜੀਆਂ ਹੁਣ ਉੱਧਰੋਂ ਲਿਆ ਕੇ ਆਪਾਂ ਬੱਕਰੀਆਂ ਜਾਂ ਜਾਮਨਾਪੁਰੀ ਹੋ ਗਈਆਂ ਜਾਂ ਸਰੋਹੀ ਹੋ ਗਈਆਂ, ਤੇ ਆਪਾਂ ਨੂੰ ਉਹ ਇਹ ਵਾਤਾਵਰਨ ਨੂੰ ਘੱਟ ਸੂਟ ਕਰਦੀਆਂ ਨੇ।
ਠੀਕ ਹੈ।
ਆਪਣੀ ਪੰਜਾਬੀ ਬੱਕਰੀ, ਪੰਜਾਬ ਦੀ ਬੱਕਰੀ, ਦੇਸੀ ਲੋਕਲ, ਇੱਥੇ ਦਾ ਜੰਮਪਲ, ਪੰਜਾਬ ਦਾ ਜੰਮਪਲ, ਬੱਕਰੀ ਜਿੱਥੇ ਮਰਜ਼ੀ ਵਗ ਜੇ, ਜਿਹੜੀ ਮਰਜ਼ੀ ਸਟੇਟ 'ਚ ਵਗ ਜੇ, ਉਸੇ ਨੂੰ ਇਹ ਸੂਟ ਕਰ ਲੈਂਦੀ ਆ।
ਠੀਕ ਹੈ ਜੀ ਬਸ। ਹੂੰ ਹੂੰ।
ਜੋ ਮਰਜ਼ੀ ਜਿੱਥੇ ਇਹਨੂੰ ਲਾ ਲਾ, ਇਹ ਉੱਥੇ ਹੀ ਲੱਗ ਜਾਂਦੀ ਆ। ਇਹਦਾ ਐਡਾ ਨਿੱਘ ਹੈਗਾ। ਜੇ ਆਪਾਂ ਕਹਿੰਦੇ ਵੀ ਘਰੇ ਖੜਾ ਕੇ, ਜਿਵੇਂ ਹੁਣ ਫਾਰਮਾਂ ਦੇ ਵਿੱਚ ਨੇ, ਸਟਾਲ ਫੀਡ ਤੇ ਖੜੀਆਂ ਨੇ, ਠੀਕ ਨੇ, ਖੜੀਆਂ ਨੇ, ਕੋਈ ਗੱਲ ਨਹੀਂ, ਬੱਕਰੀ ਦਾ ਨਿੱਝਾ ਬਣ ਜਾਂਦਾ ਸੁਭਾਅ, ਬੱਕਰੀ ਉਹੀ ਬਣਾ ਲੈਂਦੀ ਆ।
ਠੀਕ। ਹੂੰ ਹੂੰ। ਸਹੀ ਗੱਲ। ਬਰਸਾਤਾਂ 'ਚ ਕਿਵੇਂ ਕਰੀਏ ਫਿਰ ਬਈ, ਦੱਸ ਮਾੜਾ ਜਿਹਾ ਨਾ
ਬਰਸਾਤਾਂ ਦੇ ਵਿੱਚ ਜ਼ਿਆਦਾਤਰ ਤਾਂ ਅਸੀਂ ਮਾਲ ਨੂੰ ਖੜਾ ਕੇ ਰੱਖਦੇ ਹਾਂ, ਘਰੇ ਪਾਉਂਦੇ ਹਾਂ।
ਘਰੇ।
ਗਰਮੀ ਵੀ ਹੁੰਦੀ ਆ, ਭਖੇ ਹੋਏ ਮਾਲ ਦੇ ਉੱਤੇ ਮੀਂਹ ਪੈ ਜੇ, ਬੱਕਰੀ ਜਾਕੜ ਜਾਂਦੀ ਹੈਗੀ, ਬੁਖਾਰ ਦਾ ਹੋ ਜਾਂਦਾ, ਟੈਂਪਰੇਚਰ ਘੱਟ ਗਿਆ, ਵੱਧ ਗਿਆ, ਤਾਂ ਮਾਲ ਨੂੰ ਉਹਦੀ ਕੇਅਰ ਕਰੋ ਵੀ ਇੱਕ ਥਾਵੇਂ ਮਾਲ ਨੂੰ ਪਾ ਲਓ, ਖੜਾ ਲਓ, ਜ਼ਿਆਦਾ ਨਾ ਲੈ ਕੇ ਜਾਵੋ, ਜ਼ਿਆਦਾ ਲੰਬਾ ਨਾ ਲੈ ਕੇ ਜਾਵੋ, ਮਾਲ ਨੂੰ ਆਪਦੇ ਏਰੀਏ 'ਚ ਰੱਖੋ।
ਹੂੰ ਹੂੰ ਹੂੰ। ਠੀਕ ਹੈ।
ਜੇ ਤੁਹਾਨੂੰ ਜ਼ਿਆਦਾ ਮੀਂਹ ਕਣੀ ਦਾ ਲੱਗਦਾ, ਮਾਲ ਨੂੰ ਆਪਣਾ ਸ਼ੈੱਡ 'ਚ ਲਾ ਲਓ, ਬਾੜੇ 'ਚ ਲਾ ਲਓ ਮਾਲ ਨੂੰ, ਜ਼ਿਆਦਾ ਬਾਰਸ ਨਾ ਪਾਓ ਮਾਲ ਦੇ।
ਠੀਕ ਆ।
ਚਲੋ ਜੇ ਬੰਦਾ ਕਿਤੇ ਦੂਰ ਨਿਕਲਿਆ ਹੋਇਆ, ਫਸੀ ਹੋਇਆ ਕਿਸੇ ਅੜਤਲੇ 'ਚ ਲਾ ਲਓ ਮਾਲ ਨੂੰ, ਮਾੜਾ ਮੋਟਾ ਮੀਂਹ ਤੋਂ ਝਾਂਜੇ ਤੋਂ ਬਚਾਵੋ, ਇਹ ਮੀਂਹ ਤੋਂ ਬਚਾ ਕੇ ਰੱਖੇ, ਇਹ ਗੱਲਾਂ ਦਾ ਧਿਆਨ ਆ ਜੀ।
ਹੂੰ। ਮੀਂਹ ਤੋਂ ਬਚਾ ਕੇ ਰੱਖੀਏ।
ਕਿਉਂ ਫਿਰ ਪਸ਼ੂ ਨੂੰ ਭਖੇ ਹੋਏ ਤੇ ਮੀਂਹ ਪੈਂਦਾ ਗਾ, ਪਸ਼ੂ ਥੋੜ੍ਹਾ ਜਿਹਾ ਇਹ ਮੰਨ ਜਾਂਦੇ ਨੇ।
ਹੂੰ
ਜਿਹੜੀ ਦੇਸੀ ਆ ਬੱਕਰੀ, ਦੇਸੀ ਬੱਕਰੀ ਵੀ ਮਾੜੀ ਨਹੀਂ ਹੈਗੀ, ਬੱਕਰੀ ਠੀਕ ਆ, ਚੰਗੀ ਆ, ਦੁੱਧ ਨੂੰ ਵੀ ਕਾਇਮ ਆ, ਬਾਕੀ ਬੱਚਾ ਬੁੱਚਾ ਚੰਗਾ ਠਾਲਦੀ ਆ, ਜਿਹੜੀ ਉਹ ਚੱਲ ਜਾਂਦੀ ਆ, ਉਹ ਚੱਲ ਜੂ, ਇਹ ਘੱਟ ਚੱਲਦੀ ਆ, ਇਹ ਫੋਕਸ ਹੁੰਦੀ ਆ ਬੱਕਰੀ।
ਹੂੰ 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 ਹੂੰ। ਹਾਂ। ਠੀਕ ਆ।
ਕਿਉਂ ਜਿੰਨੀ ਪਿਓਰਟੀ ਦੇ ਵਿੱਚ ਹੋਊਗੀ, ਮੰਨ ਲਓ ਜਿੰਨੀਆਂ ਬੱਕਰੀਆਂ ਬਰੀਕੀਆਂ 'ਚ ਹੋਣਗੀਆਂ, ਉਨੀ ਥੋੜ੍ਹੀ ਜਿਹੀ ਕੇਅਰਮੈਂਟ ਜ਼ਿਆਦਾ ਭਾਲੂਗੀ।
ਠੀਕ ਆ।
ਹਾਂ,
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਇੱਧਰ ਔਖਾ ਗਾ, ਉੱਧਰ ਸੌਖਾ, ਫਾਰਮ ਦੇ ਵਿੱਚ ਸੌਖਾ ਗਾ।
ਉਹ ਉਧਰ ਸੌਖਾ ਹੈਗਾ, ਸੌਖਾ ਹੈਗਾ।
ਠੀਕ ਆ।
ਹੁਣ
ਕਾਮਯਾਬ ਕਿੱਥੇ ਆ ਫਿਰ ਬੱਕਰੀ ਬਈ ਜ਼ਿਆਦੇ?
ਕਾਮਯਾਬ ਤਾਂ ਜ਼ਿਆਦਾ ਤਾਂ ਬਾਹਰਲੀ ਚਰਾਈ ਤੇ ਆ ਜੀ, ਬਾਹਲੀ ਜ਼ਿਆਦਾ ਦਾ ਚਰਾਈ ਤੇ ਬੱਕਰੀ ਖੁਸ਼ ਰਹਿੰਦੀ ਆ।
ਚਰਾਈ ਤੇ ਕਾਮਯਾਬ ਹੈ, ਖੁਸ਼ ਰਹਿੰਦੀ ਆ।
ਬੱਕਰੀ ਨੇ ਤੁਰ ਫਿਰ ਕੇ ਆਉਣਾ ਬਾਹਰ, ਆਪਦੀ ਮਨਪਸੰਦ ਦਾ ਖਾਣਾ ਗਾ, ਹਨਾ। ਤੇ ਉੱਥੇ ਮੰਨ ਲਓ ਵੀ ਫੇਰ ਉਹੀ ਗੱਲ ਆ ਗਈ ਵੀ ਜਿਹੜਾ ਆਪਾਂ ਨੇ ਪਾਤਾ ਉਹ ਖਾ ਲਿਆ।
ਹੂੰ। ਉਹੀ ਖਾਣਾ ਉਹ।
ਬੱਕਰੀ ਨੇ ਦੇਖੋ ਇੱਕ ਆਪਦਾ ਪੇਟ ਭਰਨਾ ਗਾ, ਠੀਕ ਆ ਜੀ।
ਹਾਂ, ਉੱਥੇ ਆਪਣੀ ਮਰਜ਼ੀ ਹੋਊ ਵੀ ਆਪਾਂ ਨੂੰ ਬਿਨਾਂ ਖਵਾਉਣਾ ਕੀ ਹੈਗਾ।
ਤੇ ਉੱਥੇ ਆਪਣੀ ਮਰਜ਼ੀ ਹੋਊ ਖਵਾਉਣਾ ਕੀ ਆ, ਵੀ ਕਿਹੜੀ ਡਾਇਟ ਦੇਣੀ ਆ। ਹੁਣ ਮੰਨ ਲਓ ਵੀ ਜਿੰਨਾ ਵੀ ਇਹਨਾਂ ਨੂੰ ਪ੍ਰੋਟੀਨ ਬਾਹਰਲੀਆਂ ਚੀਜ਼ਾਂ ਚੋਂ ਮਿਲਦਾ, ਉਹ ਆਪਾਂ ਤੋਂ ਨਹੀਂ ਵੀ ਦਿੱਤਾ ਜਾਂਦਾ ਹੈਗਾ।
ਹੂੰ। ਘਰੇ ਨਹੀਂ ਪੂਰਾ ਕਰ ਸਕਦੇ ਆਪਾਂ।
ਹਾਂ, ਜਿਹੜੀਆਂ ਜੜੀਆਂ ਬੂਟੀਆਂ ਖਾਣੀਆਂ ਨੇ ਬਾਹਰੋਂ, ਉਹ ਨਹੀਂ ਆਪਾਂ ਤੋਂ ਦਿੱਤੀਆਂ ਜਾਂਦੀਆਂ ਹੈਗੀਆਂ। ਜਿਹੜੀ ਪਾਸ ਇੱਧਰ ਆ ਜ਼ਿਆਦੇ।
ਜ਼ਿਆਦੇ ਪਾਸ ਇੱਧਰ ਆ।
ਹਾਂ, ਜਿਹੜੀ ਉੱਥੇ ਪਾਸ ਆ, ਉੱਥੇ ਆਪਦੇ ਮੰਨ ਲਓ ਵੀ ਚਾਹੇ ਆਪਦੇ ਪੈਸੇ ਦੇ ਜ਼ੋਰ ਨਾਲ ਲਾ ਲਓ, ਚਾਹੇ ਮੰਨ ਲਓ ਵੀ ਆਪਦੀ ਪਾਵਰ ਨਾਲ, ਜਿਵੇਂ ਵੀ ਮਰਜ਼ੀ ਲਾ ਲਓ, ਜਿਹੜੀ ਬੱਕਰੀ ਖੜਦੀ ਹੈਗੀ, ਕਾਮਯਾਬ ਕਰਦੀ ਆ ਬੰਦੇ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਬਈ। ਜਾਣੀ ਇੱਥੇ ਜ਼ਿਆਦੇ ਆ, ਇੱਥੇ ਜ਼ਿਆਦੇ ਆ।
ਇੱਥੇ ਜ਼ਿਆਦੇ ਆ। ਸਹੀ ਗੱਲ ਆ।
ਹਾਂ, ਚਰਾਈ ਦੇ ਵਿੱਚ ਜ਼ਿਆਦੇ ਆ। ਹੁਣ ਕਿਉਂ ਮੰਨ ਲਓ ਵੀ ਹੁਣ ਬੱਕਰੀਆਂ ਉਰੋਂ ਦੀ ਚੜ੍ਹ ਗਈਆਂ, ਮੂਹਰੇ ਸਾਉਣ ਦਾ ਮਹੀਨਾ ਆ ਜਾਣਾ, ਸੁੱਖੇ ਸਾਖੇ ਨੇ ਮੱਲ ਜਾਣਾ, ਰਸਤੇ ਬਲੌਕ ਹੋ ਜਾਂਦੇ ਨੇ। ਕੇਰਾਂ ਬੱਕਰੀਆਂ ਰਾਹ ਕਰਕੇ ਲੰਘ ਗਈਆਂ, ਹੁਣ ਮੂਹਰੇ ਮੱਕੀ ਆ ਗਈ, ਕਿਸੇ ਦੀ ਫਸਲ ਆ ਗਈ, ਮੈਨੂੰ ਭੱਜ ਕੇ ਉਹਦੇ ਵਿੱਚ ਦੀ ਲੰਘਣਾ ਪਊਗਾ ਬਈ ਮੈਂ ਹੁਣ ਉੱਥੋਂ ਮਾਲ ਨੇ ਮੋੜਨਾ, ਇਹਨਾਂ ਨੇ ਤਾਂ ਮਾਲ ਨੇ ਤਾਂ ਜਾਣਾ ਹੀ ਜਾਣਾ ਗਾ ਹੈਂ।
ਹੂੰ ਹੂੰ ਹੂੰ। ਜਾਣੀ ਜਾਣਾ।
ਮੈਨੂੰ ਇਹ ਨਹੀਂ ਪਤਾ ਵੀ ਕੀ ਚੀਜ਼ ਦੇ ਉੱਤੇ ਪੈਰ ਧਰ ਕੇ ਲੰਘਣਾ ਪਏ ਜੀ, ਸੱਪ ਪਿਆ ਜਾਂ ਕੋਈ ਗੋਹ ਪਈ ਆ।
ਠੀਕ ਆ।
ਸਾਉਣ ਦੇ ਮਹੀਨੇ 'ਚ ਆ ਗੋਹਾਂ ਗਾਹਾਂ ਬਥੇਰੀਆਂ ਨਿਕਲੇ ਨੇ, ਬੜੇ ਮਿਲੇ ਨੇ ਜੀ, ਬੜੇ ਪੈਰ ਟੇਕੇ ਨੇ ਸੱਪਾਂ ਤੇ।
ਠੀਕ ਹੈ। ਮਿਲਿਆ ਬਾਈ ਕਦੇ ਸੱਪ ਸੁੱਪ?
ਸੋ ਆਹ ਸਾਡੇ ਤਾਂ ਜ਼ਿਆਦਾ ਹੋ ਜਾਂਦਾ ਗਾ ਸਾਉਣ ਦੇ ਮਹੀਨੇ 'ਚ ਤਾਂ ਬਾਹਲਾ।
ਹੂੰ
ਸਾਡੇ ਆਹ ਹੁਣ ਦੋਏ ਡਰੇਨਾਂ ਪੈ ਗਈਆਂ, ਦੋਏ ਡਰੇਨਾਂ 'ਤੇ ਬਹੁਤ ਜ਼ਿਆਦਾ ਸੁਸਰਾ ਹੋ ਜਾਂਦਾ ਹੈਗਾ, ਜਾਣੀ ਫਿਰ ਲੰਘਣਾ, ਫਿਰ ਇਹਨਾਂ ਨੂੰ ਛੱਡ ਕੇ ਵੀ ਨਹੀਂ ਆਪਾਂ ਪਿੱਛੇ ਹਟ ਸਕਦੇ, ਮੂਹਰੇ ਆਪਾਂ ਨੇ ਮਾੜਾ ਜਿਹਾ ਫਸਲ ਤੋਂ ਵੀ ਪਸ਼ੂ ਨੂੰ ਬਚਾਉਣਾ ਗਾ।
ਹੂੰ। ਸਹੀ ਗੱਲ। ਨਹੀਂ ਹਟ ਸਕਦੇ। ਸਹੀ ਗੱਲ ਹੈ।
ਹੈਂ ਜੀ, ਗੋਹਾਂ 'ਤੇ ਪੈਰ, ਮੈਂ ਇੱਕ ਵਾਰੀ ਗੋਹ 'ਤੇ ਵੀ ਪੈਰ ਧਰ ਕੇ ਮੇਰਾ ਤਿਲਕ ਕੇ ਮੈਂ ਡਿੱਗਿਆ ਹੋਇਆ ਮੂਹਰੇ।
ਅੱਛਾ।
ਚਲੋ ਗੋਹ ਬੈਠੀ ਹੋਊਗੀ ਕਿਤੇ ਸਾਪਲੀ, ਇਹ ਜਦ ਮਾੜਾ ਮੋਟਾ ਖੁਸਰਾ ਹੁੰਦਾ, ਕਈ ਕਈ ਸਾਪਲ ਵੀ ਜਾਂਦੀ ਆ।
ਹੂੰ।
ਸਾਡੇ ਆਜੜੀਆਂ ਨੂੰ ਪਤਾ ਹੈਗਾ, ਜਿਹੜੇ ਸਾਡੇ ਪੁਰਾਣੇ ਪਾਲੀ ਨੇ ਬੱਕਰੀਆਂ ਖੁਸਰੇ ਦੇ ਵਿੱਚ ਚਾਰਦੇ ਨੇ, ਉਹਨਾਂ ਨੂੰ ਪਤਾ ਵੀ ਹਾਂ ਇਹ ਗੱਲ ਸਹੀ ਆ, ਉਹ ਸਹੀ ਨੂੰ ਸਹੀ ਕਹਿਣਗੇ, ਜਿਹੜੀ ਗੱਲ ਹੋਊਗੀ ਆਪਾਂ ਉਹ ਕਹਾਂਗੇ।
ਸਾਪੜ ਜਾਂਦੇ ਆ। ਹੂੰ ਹੂੰ ਹੂੰ। ਸਹੀ ਗੱਲ। ਹੂੰ
ਗੋਹ ਪਈਆ, ਉਹ ਚੌਕਣੀ ਹੁੰਦੀ ਆ, ਉਹਦੇ ਉੱਤੇ ਪੈਰ ਦੇ ਗਿਆ, ਪੈਰ ਫਿਸਲ ਗਿਆ, ਮਹਾ ਪਤਾ ਨਹੀਂ ਕੀ, ਜਾਂ ਮੈਂ ਪਿੱਛੇ ਮੁੜ ਕੇ ਦੇਖਿਆ, ਮਹਾ ਗੋਹ ਪਈ ਆ, ਉਹਦੇ ਉੱਤੋਂ ਵੀ ਮੈਂ ਡਿੱਗਿਆ ਗਾ।
ਹੂੰ ਹੂੰ
ਬਾਕੀ ਸੱਪਾਂ ਸੁੱਪਾਂ ਦੇ ਤਾਂ ਕਈ ਵਾਰੀ ਮਾਲਕ ਦੀ ਕਿਰਪਾ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ ਸਾਰੇ ਆਜੜੀ ਵੀਰਾਂ ਨੂੰ, ਜਾਣੀ ਸੁਸਰੇ ਦੇ ਵਿੱਚ ਸਾਨੂੰ ਵੜਨਾ ਇਹਨਾਂ ਦੇ ਗੈਲ ਪੈਂਦਾ ਗਾ।
ਹੂੰ।
ਜਾਣੀ ਫਾਰਮ ਵਾਲਾ ਜਮਾ ਆਹੀ ਸਾਫ ਸੁਥਰੀ ਸੇਫ ਜਗ੍ਹਾ ਤੇ ਖੜਾ ਗਾ, ਉਹਨੂੰ ਕੋਈ ਚੱਕਰ ਨਹੀਂ ਹੈਗਾ।
ਸਹੀ ਗੱਲ ਹੈ। ਠੀਕ ਹੈ ਜੀ।
ਇਹ ਮੇਰੇ ਕੋਲੇ ਬੱਕਰੀਆਂ ਹੈਗੀਆਂ ਨੇ ਜੀ, ਆਪਣੇ ਕੋਲੇ 38 ਪਸ਼ੂ ਨੇ ਬੱਕਰੀਆਂ ਬੱਕਰੀਆਂ।
ਬੱਕਰੀਆਂ ਕਿੰਨੀਆਂ ਬਈ ਆਪਣੇ ਕੋਲੇ? 38 ਪਸ਼ੂ ਨੇ।
ਹਾਂ, ਬੱਕਰੀਆਂ ਬੱਕਰੀਆਂ ਆਪਣੇ ਕੋਲੇ 38 ਪਸ਼ੂ ਹੈਗੇ ਨੇ ਜੀ।
ਠੀਕ ਹੈ। ਨਵਾਂ ਤਿਆਰ ਕਰਿਆ ਕੋਈ ਪਸ਼ੂ ਕਿਵੇਂ?
ਨਵਾਂ ਹੁਣ ਪੱਠਾਂ ਛੱਡੀਆਂ ਹੋਈਆਂ ਨੇ ਜੀ ਆਪਣੇ ਕੋਲੇ, ਪੱਠਾਂ 7-8 ਪੱਠਾਂ ਨਵੀਆਂ ਤਿਆਰ ਹੁੰਦੀਆਂ ਨੇ, ਬਾਕੀ 7-8 ਪੱਠਾਂ ਆਪਣੀਆਂ ਪਹਿਲਾਂ ਪੁਰਾਣੀਆਂ ਤਿਆਰ ਹੋ ਗਈਆਂ।
ਠੀਕ ਹੈ। ਦਿਖਾਓਗੇ ਕੁਛ ਆਪਾਂ ਨੂੰ ਹੁਣ?
ਸਬਰ ਦਾ ਕੱਢ ਕੇ ਆਓ। ਹੈਂ ਜੀ, ਜ਼ਰੂਰ ਦਿਖਾਵਾਂਗੇ ਜੀ।
ਦਿਖਾਓਗੇ ਕੁਛ?
ਹਾਂ, ਦੇਖੋ ਕਰੋ ਸ਼ੌਂਕ, ਕੋਈ ਇਹੋ ਜਿਹੀ ਗੱਲ ਨਹੀਂ, ਸਾਰੇ ਮਿੱਤਰਾਂ ਦਾ ਸ਼ੌਂਕ ਕਰਾਵਾਂਗੇ।
ਚਲੋ ਆ ਜਾਓ ਬਾਈ, ਤੁਹਾਨੂੰ ਹੁਣ ਆਪਾਂ ਬਾਈ ਜੀ ਦਿਖਾਉਣਾ ਅੱਗੇ ਬੱਕਰੀਆਂ ਤੇ ਗੱਲਾਂ ਬਾਤਾਂ ਕਿਵੇਂ ਲੱਗੀਆਂ ਕਮੈਂਟ ਜ਼ਰੂਰ ਕਰ ਦਿਓ, ਤੇ ਕਿੱਥੋਂ ਸਾਡੀ ਬਾਈ ਜੀ ਵੀਡੀਓ ਦੇਖ ਰਹੇ ਹੋਗੇ ਇਹ ਵੀ ਦੱਸ ਦਿਆ ਕਰੋ, ਹਨਾ।
ਹਾਂ ਬਿਲਕੁਲ ਸਹੀ ਗੱਲ ਆ ਜੀ।
ਚਲੋ ਤੁਹਾਨੂੰ ਹੁਣ ਬੱਕਰੀਆਂ ਦਿਖਾਉਣਾਗੇ, ਆ ਜਾਓ। ਲੈ ਵੀ ਮਿੱਤਰੋ ਆ ਜਾਓ, ਬੱਕਰੀਆਂ ਦਿਖਾਉਣਾ ਤੁਹਾਨੂੰ ਧੀਰੇ ਬਾਈ ਦੀਆਂ। ਦੱਸ ਧੀਰੇ ਬਾਈ ਇਹਦੇ ਬਾਰੇ।
ਬੱਕਰੀ 8 ਦੰਦ ਪੂਰੇ ਆ ਜੀ ਇਹ ਨਵੇਂ, ਚੌਥੇ ਸੂਏ ਆ, ਪੰਜਵੇਂ ਨੂੰ ਹੁਣ ਬੱਕਰੀ ਕ੍ਰਾਸ ਹੋਈ ਆ।
ਠੀਕ ਆ ਜੀ।
ਸੇਲ ਆਪਣੀ ਕੋਲੇ ਹੈ ਨਹੀਂ ਗੀ ਇਹ ਤੇ ਨਾ ਜੀ ਨਾ, ਇਹਦੇ ਬੱਕਰੀ ਦੇ ਸੂਏ ਲੈਣੇ ਨੇ।
ਠੀਕ ਹੈ, ਸੇਲ ਨਹੀਂ ਹੈਗੀ।
ਬਾਕੀ ਬੱਕਰੀ ਪੱਠਾਂ ਪੁੱਠਾਂ ਬੱਕਰੀਆਂ ਤਾਂ ਜੀ ਹੁਣ ਆਪਣੇ ਕੋਲੇ, ਮੇਰੇ ਕੋਲੇ ਮੰਨ ਲਓ ਵੀ 20 ਕੁ ਬੱਕਰੀਆਂ ਨੇ, ਸੇਲ ਵਾਲੀ ਕੋਈ ਆਪਣੇ ਕੋਲੇ ਹੈ ਨਹੀਂ ਗੀ ਬੱਕਰੀ।
ਲੈ ਵੀ ਬਾਈ ਦੇਖ ਸਕਦੇ ਹੋਗੇ। ਵੇਚਦੇ ਕਦੋਂ ਹੁੰਦੇ ਹੋ ਬਾਈ ਬੱਕਰੀਆਂ? ਠੀਕ ਆ, ਸੇਲ ਵਾਲੀ ਕੋਈ ਨਹੀਂ ਹੈਗੀ ਹਨਾ।
ਹਾਂ ਜੀ ਹਾਂ, ਕੋਈ ਬੱਕਰੀ ਆਪਣੇ ਕੋਲੇ ਸੇਲ ਵਾਲੀ ਨਹੀਂ ਹੈਗੀ।
ਹੂੰ।
ਬੱਕਰੀਆਂ ਕਿਉਂਕਿ ਆਇਆ ਸਾਡਾ ਥੋੜਾ ਜਿਹਾ ਹੁੰਦਾ ਬਰੀਡਿੰਗ ਤੇ ਕੰਮ ਬੱਚਿਆਂ ਦਾ।
ਠੀਕ ਆ ਜੀ।
ਹਾਂ ਜੀ ਹਾਂ,
ਤੇ ਆਹ ਬਾਈ?
ਇਹ 6 ਦੰਦ ਪੱਠ ਆ ਜੀ ਇਹ।
ਲੈ ਵੀ 6 ਦੰਦ ਪਾਠਾ, ਚੌਕਣੇ ਪਿੰਡੀ ਦੇ ਜਮਾ ਹਨਾ।
ਹਾਂ, ਚੌਕਣੇ ਪਿੰਡ ਦੇ ਵਿੱਚ ਆ, ਰਮਾਲੀ ਕੰਨ ਦੇ ਵਿੱਚ ਹੋਊਗੀ ਇਹ ਪੱਠ ਆਪਣੀ। ਹੁਣ ਦੂਜੇ ਨੂੰ ਦੂਜੇ ਇਹ ਸੂਈ ਹੋਈ ਆ, ਤੀਜੇ ਨੂੰ ਇਹ ਹਜੇ ਕ੍ਰਾਸ ਨਹੀਂ ਕਰਾਈ ਹੈਗੀ ਜੀ। ਇਹ ਮੈਂ ਕੱਲਰਕੋਟ ਦੇ ਮੇਲੇ ਤੇ ਵੀ ਬੋਲਿਆ ਸੀ, ਥੋੜੀ ਜਿਹੀ ਇਹ ਪੱਠ ਖਰਾਬ ਹੋ ਗਈ ਸੀਗੀ, ਬੱਚੇ 'ਚ ਕੇਰ ਗਈ ਤੀ ਪੱਠ ਇਹ।
ਠੀਕ ਆ। ਹੂੰ ਹੂੰ ਹੂੰ। ਠੀਕ ਆ।
ਜੇ ਆਪਾਂ ਕਹਿ ਦਈਏ ਵੀ ਸਾਰੇ ਪਾਸੇ ਵਾਧਾ ਹੀ ਵਾਧਾ, ਵੀ ਕੋਈ ਵੀ ਬੱਕਰੀ ਖਰਾਬ ਨਾ ਹੋਵੇ, ਚਲੋ ਸਾਡੇ ਹਰੇਕ ਪਾਲੀ ਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੁੰਦੀ ਆ।
ਆਉਂਦੀ ਹੁੰਦੀ ਆ।
ਜੱਟ ਦੀਆਂ ਚਾਰੇ ਖੁੰਝੇ ਇੱਕਸਾਰ ਨਹੀਂ ਹੁੰਦੇ ਹੁੰਦੇ, ਜੇ ਇੱਕ ਖੇਤ ਤਕੜਾ ਤਾਂ ਦੂਆ ਮਾੜਾ ਜਿਹਾ ਦੱਬ ਜਾਂਦਾ।
ਸਹੀ ਗੱਲ ਹੈਗੀ।
ਜੇ ਹੁਣ ਇਹ ਬੱਚੇ ਸਿੱਟ ਗਈ ਤਾਂ ਇੱਕ ਨੇ 3 ਦੇ ਤੇ ਇੱਕ ਨੇ 4 ਦੇ ਤੇ ਬਰਾਬਰ ਆ ਜਾਂਦਾ ਹੁੰਦਾਗਾ।
ਬਰਾਬਰ ਆ ਜਾਂਦਾ।
ਜਾਣੀ ਕੋਈ ਨਾ ਕੋਈ ਮਾਲਕ ਯਾਦ ਕਰਨ ਵਾਸਤੇ ਵਿਧੀ ਬਣਾ ਲੈਂਦਾ ਹੁੰਦਾ ਹੈਗਾ। ਪੱਠ ਚੰਗੀ ਆ ਜੀ।
ਸਹੀ ਗੱਲ ਹੈ। ਲੈ ਵੀ ਦੇਖ ਸਕਦਾ ਨਾ, ਕੰਨ ਕੁੰਨ ਚੰਗੇ ਨੇ ਬਈ ਇਹਦੇ ਨਾ। ਲਿਆ ਬਈ ਮਿੱਤਰਾ ਹੋਰ ਨਾਲ ਦੀ ਨਾਲ।
ਇਹ ਵੀ ਬੜੀ ਬੱਕਰੀ ਆ ਗਈ ਜੀ ਆਪਣੀ ਪੁਰਾਣੀ। ਇਹ 8 ਦੰਦ ਬੱਕਰੀ ਨਵੇਂ ਆ।
ਠੀਕ ਆ। ਲੈ ਵੀ 8 ਦੰਦ ਨਵੇਂ ਦੇਖ ਸਕਦਾ।
ਤੇ ਇਹ ਵੀ ਚੌਥੇ ਸੂਏ ਆ ਜੀ।
ਚੌਥੇ ਸੂਏ ਆ ਗਈ।
ਹਾਂ ਜੀ, ਚੌਥੇ ਸੂਏ ਆ।
ਲੈ ਵੀ
ਹੁਣ 5 ਮਹੀਨੇ ਇਹ ਵੀ ਕ੍ਰਾਸ ਆ, ਉਹਦੇ ਨਾਲ ਦੀ ਜੋੜੀ ਚ ਬੱਕਰੀ ਆ ਜੀ ਇਹ।
ਠੀਕ ਆ ਜੀ ਬਾਈ, ਦੇਖ ਸਕਦੇ ਹੋ ਨਾ।
ਹਾਂਜੀ, ਬਾਕੀ
ਇੱਕ ਆਪਣੇ ਕੋਲੇ ਹਾਈਟ ਨਹੀਂ ਵੱਡੀ ਹੈਗੀ ਬੱਕਰੀਆਂ ਦੀ ਜ਼ਿਆਦਾ ਕਾ।
ਹਾਈਟ ਆਪਣੇ ਕੋਲੇ ਨਾਰਮਲ ਆ। ਇਹ ਹਾਈਟ ਆਪਣੇ ਕੋਲੇ ਆ ਗਈ ਜੀ ਮੰਨ ਲਓ ਵੀ 38 39, 38 39 ਇੱਥੇ ਕੇ ਬੱਕਰੀਆਂ ਆਪਣੇ ਕੋਲੇ ਸਾਰੀਆਂ ਨੇ। ਬਾਕੀ 65 ਜਿਹੜੇ ਹੈਗੇ ਨੇ ਬੱਕਰੀਆਂ ਦੇ, ਬਾਕੀ 65 ਬੱਕਰੀਆਂ ਦੇ ਪੂਰੇ ਨੇ।
ਠੀਕ ਆ। 65 ਪੂਰੇ ਨੇ।
ਬੱਕਰੀਆਂ ਦੇ ਵਿੱਚ ਬਰੀਕੀਆਂ ਹੋ ਗਈਆਂ, ਬੱਕਰੀ ਦੀ ਸਾਈਨਿੰਗ ਹੋ ਗਈ, ਪਿੰਡੇ ਦੀ ਪੂਰਾ ਕੰਚ ਵਰਗਾ ਪਿੰਡਾ ਹੋ ਗਿਆ ਬੱਕਰੀ ਦਾ, ਬੱਕਰੀ ਦੀ ਖੜਤ ਹੋ ਗਈ, ਬੱਕਰੀ ਦਾ ਫੇਸ, ਸਿੰਗੀ, ਕੰਨ।
ਠੀਕ ਆ। ਹਾਂ,
ਠੀਕ ਆ ਜੀ।
ਸਹੀ ਗੱਲ ਆ ਬਈ ਨਾ।
ਜਿਹੜੀ ਮੰਨ ਲਓ ਵੀ ਜਿੱਡੇ ਜਿੱਡੇ ਆਮ ਬਰੀਡਰ ਦਾ ਮੂੰਹ ਹੁੰਦਾ, ਉੱਡੇ ਆਪਣੀਆਂ ਬੱਕਰੀਆਂ ਦੇ ਨੇ। ਜਿਹੜੀ ਇਹ ਚੀਜ਼ ਦਾ ਆਪਾਂ ਨੂੰ ਥੋੜਾ ਜਿਹਾ ਜ਼ਿਆਦਾ ਹੋਆ ਹਾਈਟ, ਬਾਕੀ ਸਾਰੀ ਆਪਣੇ ਕੈਮਰੇ ਦੇ ਸਾਹਮਣੇ ਆ ਗਈ।
ਠੀਕ ਹਾਂ, ਸਹੀ ਗੱਲ ਆ ਬਈ, ਦੇਖ ਸਕਦੇ ਨਾ ਬਾਕੀ ਵੀ ਸਾਰਾ ਕੁਝ।
ਇਹ 6 ਦੀ ਕੰਨੀ ਲਾ ਰਹੀ ਹੈ ਜੀ, ਪਲੂਣ ਪੱਠ ਪਹਿਲੇ ਸੂਏ ਸੂਈ ਹੋਈ ਹੈ।
ਲੈ ਵੀ 38 ਇੰਚ ਹਾਈਟ ਹੋਊ ਇਹਦੀ ਤਾਂ।
38, ਹਾਂ 38 ਤੋਂ ਹਾਂ ਹੈਗੀ ਆ ਜੀ ਇੰਨੀ 38 39 ਹਾਈਟ ਦੀ ਆ ਹੈਗੀ ਆ ਜੀ।
ਹਾਂ, 38 38 ਹੈਗੀ ਆ ਬਈ। ਆਹ ਦੇਖ, ਕੰਨ ਦੇਖ ਸਕਦੇ ਹੋ ਬੱਕਰੀ ਦਾ ਨਾ, ਦੇਖ। ਸਹੀ ਗੱਲ ਆ।
ਬਾਕੀ ਸਿੰਗੀ ਸੁੰਗੀ, ਬਾਕੀ ਪਿੰਡੇ ਦੀ, ਕਿਉਂਕਿ ਬਾਕੀ ਜਿਹੜੀ ਹੁੰਦੀ ਆ ਨਾ, ਜਿਵੇਂ ਵੀ ਹੁਣ ਆਪਾਂ ਬਾਹਰਲੀ ਚਰਾਈ ਤੇ ਵੀ ਆਪਾਂ ਨੇ ਮੰਨ ਲਓ ਵੀ ਖਿੱਚ ਕੇ ਕਰਨੀ ਆਗੀ, ਤੇ ਬਾਕੀ ਥੋੜਾ ਜਿਹਾ ਇਹੋ ਜਿਹੇ ਜਾਨਵਰ ਫਿਰ ਘਰੇ ਵੀ ਹੈ ਕਿ ਨਹੀਂ ਜੀ।
ਹੂੰ ਹੂੰ ਹਾਂ, ਸਹੀ ਗੱਲ ਆ।
ਘਰੇ ਆਪਾਂ ਕਹਿੰਦੇ ਨੇ ਵੀ ਵਿੱਚ ਬੰਦੇ ਕਹਿੰਦੇ ਨੇ ਵੀ ਬੱਕਰੀਆਂ ਦਾ ਖਰਚਾ ਹੈ ਨਹੀਂਗਾ ਜਮੀ ਵੀ, ਵਿੱਚ ਵੀਡੀਓ ਵੀ ਕਹਿੰਦੇ ਨੇ, ਕਮੈਂਟ ਹੁੰਦੇ ਨੇ ਵੀ ਬੱਕਰੀ ਦਾ ਖਰਚਾ ਹੀ ਨਹੀਂ ਕਰਿਆ ਹੈਗਾ ਜਮੀ ਵੀ ਅਸੀਂ ਨੇ।
ਹੂੰ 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 ਠੀਕ ਆ, ਕਰਨਾ ਪੈਂਦਾ।
ਜਿਹੜੀ ਕਰਨਾ ਤਾਂ ਪੈਂਦਾ ਹੈਗਾ, ਜਾਨਵਰ ਦੇ ਹਿਸਾਬ ਦੇ ਸਿਰ, ਜਾਨਵਰ ਦੇ ਸਿਰ ਤੇ ਕਰਨਾ ਪੈਂਦਾ ਹੈਗਾ,
ਠੀਕ ਹੈ, ਚਰਾਈ ਵਾਲੇ ਨੂੰ ਵੀ ਓਨੀ ਖਰਚਾ ਕਰਨਾ ਪੈਂਦਾ ਨਾ ਜਿੰਨਾ ਫਾਰਮ 'ਚ ਹੁੰਦਾ।
ਉਨਾ ਹੀ ਖਰਚਾ ਕਰਨਾ ਪੈਂਦਾ। ਜੇ ਆਪਾਂ ਕਹੀਏ ਵੀ ਇੱਕ ਫਾਰਮ ਦੇ ਵਿੱਚ ਖਰਚਾ ਹੈਗਾ, ਬੱਕਰੀ ਨੂੰ ਬਾਹਰਲੀ ਚਰਾਈ ਤੇ ਵੀ ਖਰਚਾ ਉਨਾ ਹੀ ਆ।
ਹਾਂ,
ਹਾਂ, ਹੁਣ ਆਹ ਬੱਕਰੀ ਖੜੀ ਆ ਗਈ, ਹੁਣ ਇਹ ਕੱਤੇ ਦੀ ਸੂਈ ਹੋਈ ਪੱਠ ਆ ਗਈ।
ਬਾਹਰਲੀ ਚਰਾਈ ਤੇ ਵੀ ਖਰਚਾ। ਹੂੰ ਠੀਕ ਆ।
ਇਹ 6 8 ਦੀ ਕੰਨੀ ਲਾਉਂਦੀ ਹੋਊਗੀ, 6 ਦੰਦ ਦੀ ਪੱਠ ਇਹ, ਉਹਦੇ ਨਾਲ ਦੀ ਉਹ ਵੀ 8 ਦੀ ਕੰਨੀ ਲਾਉਂਦੀ ਆ। ਤੇ ਹੁਣ ਇਹ ਕੱਤੇ ਦੀ ਸੂਈ ਹੋਈ ਆ ਪੱਠ, ਬਾਕੀ ਹੁਣ ਤੁਹਾਡੇ ਸਾਹਮਣੇ ਆ ਗਈ।
ਠੀਕ ਆ। ਹੂੰ ਸਹੀ ਗੱਲ ਆ ਬਈ।
ਹੁਣ ਦਿਨਾਂ ਦੀ ਆ ਇਹ, 20 ਦਿਨ ਦੀ ਕ੍ਰਾਸ ਆ ਗਈ।
20 ਕੁ ਦਿਨ ਦੀ ਕ੍ਰੋਸ ਆ। ਠੀਕ ਆ,
ਠੀਕ ਆ ਜੀ। ਇਹ ਚੀਜ਼ਾਂ ਨੇ। ਹੁਣ ਜੇ ਇਹਨਾਂ ਨੂੰ ਆਪਾਂ ਹੁਣ ਬਾਹਰਲੀ ਚਰਾਈ ਤੇ ਲਿਆ ਕੇ ਸੋਟੀ ਧਰਤੀ, ਸਾਨੂੰ 9-9 ਬਾੜੇ ਦੇ ਵਿੱਚ ਵੱਜਦੇ ਨੇ।
ਸਹੀ ਗੱਲ ਹੈ।
ਠੀਕ ਹੈ ਜੀ।
ਹੂੰ
ਸਾਰਾ ਕੁਝ ਦੇਖਣਾ ਪੈਂਦਾ ਹੈਗਾ, ਮਾਲ ਨੇ ਘਰੇ ਵੀ ਖਾਣਾ ਤੇ ਬਾਹਰ ਵੀ ਖਾਣਾ ਹੈਗਾ, ਦੋਨੇ ਪਾਸੇ ਪਸ਼ੂ ਨੇ ਉਹ ਕਰਨਾ ਹੈਗਾ।
ਹੂੰ ਬਾਹਰ ਵੀ ਖਾਣਾ, ਦੋਨੇ ਪਾਸੇ ਕਰਨਾ ਪੈਂਦਾ। ਠੀਕ ਹੈ ਜੀ। ਲੈ ਵੀ ਆਹ ਦੇਖ ਤੀਜੇ ਸੂਏ।
ਹੁਣ ਇਹ ਵੀ ਤੀਜੇ ਸੂਏ ਪੱਠ ਸੂਈ ਹੋਈ ਆ ਜੀ। ਹੁਣ ਇਹ ਦਿਨਾਂ ਤੇ ਦਿਨਾਂ ਦੀ ਆ ਇਹ। ਹੁਣ ਬੱਕਰੀਆਂ ਸਾਰੀਆਂ ਕ੍ਰਾਸ ਨੇ 20-22 ਦਿਨਾਂ ਦੀਆਂ।
ਹੂੰ ਹੂੰ ਠੀਕ ਹੈ ਜੀ।
ਬਾਕੀ ਜਾਨਵਰ ਦੀ ਖੜਤੀ ਹੋ ਗਈ, ਬਾਕੀ ਪਿੰਡੇ ਪੁੰਡੇ ਦੀ ਹੋ ਗਈ, ਬਾਕੀ ਜਮੀ ਪਤਲੇ ਪਿੰਡੇ ਦੀ ਦੁੱਧ ਵਾਲੀ ਬਰੀਡ ਦਾ ਇੱਥੋਂ ਪਤਾ ਲੱਗ ਜਾਂਦਾ ਹੁੰਦਾ ਹੈਗਾ ਵੀ ਕੁਛ ਹੈਗਾ ਜਾਨਵਰ ਦੇ ਥੱਲੇ।
ਸਹੀ ਗੱਲ ਆ ਬਈ ਨਾ।
ਜੇ ਮੰਨ ਲਓ ਵੀ ਹੁਣ ਇਹਨਾਂ ਨੂੰ ਆਗਾ, ਇਹਨਾਂ ਨੇ ਉਹ ਜਿਹਾ ਕੱਢਣਾ ਵੀ ਆ ਨਾ,
ਹੂੰ ਹੂੰ ਇਹਦਾ ਮੂੰਹ ਦੇਖ ਬਾਈ, ਮੂੰਹ ਦੇਖ ਲਓ, ਬੱਕਰੇ ਵਾਲਾ ਕੰਮ ਹੀ ਆ।
ਬੱਕਰੇ ਵਾਲਾ ਕੰਮ ਹੈਗਾ ਜੀ।
ਹਾਂ,
ਤੇ ਬਾਕੀ ਪੱਠ ਦਾ ਸੁਨੱਖਪਣਾ ਬਹੁਤ ਜ਼ਿਆਦਾ ਹੈਗਾ, ਤੇ ਬਾਕੀ ਪੱਠ ਦਾ ਪਿੰਡੇ ਪੁੰਡੇ ਦੀ ਬਹੁਤ ਪੱਠ ਵਿੱਚ ਬੰਦੇ ਕਹਿੰਦੇ ਨੇ ਵੀ ਖਣੀ ਯਾਰ ਕੁਛ ਮਲਿਆ ਮੁਲਿਆ ਹੋਇਆ ਹੈਗਾ।
ਸੁਨੱਖਪਣਾ ਬਹੁਤ ਜ਼ਿਆਦਾ ਬਈ ਨਾ।
ਮਲਿਆ ਮੁਲਿਆ ਭਰਾ ਮੇਰੇ ਕੁਛ ਨਹੀਂ ਹੋਇਆ, ਬੱਕਰੀਆਂ ਦੀ ਬਲੱਡ ਇਸ ਤਰ੍ਹਾਂ ਦਾ ਹੈਗਾ।
ਠੀਕ ਆ। ਠੀਕ ਆ, ਬੱਕਰੇ ਲਿਆਈ ਬਾਈ ਤੋਂ ਬਾਅਦ। ਲੈ ਵੀ ਦਿਖਾ ਬਾਈ।
ਲਓ ਜੀ, ਇਹਦਾ ਫੇਸ ਦੇਖੋ ਪੱਠ ਦਾ।
ਇੱਕ ਆ ਗਈ ਪਤਲੇ ਜਿਹੇ ਮੂੰਹ ਵਾਲੀ ਆ ਗਈ ਨਾ ਇਹ।
ਇਹ ਪਲੂਣ ਸੂਈ ਹੋਈ ਆ ਜੀ ਹੁਣ।
ਠੀਕ ਆ, ਪਹਿਲੇ ਸੂਏ ਸੂਈ ਆ।
ਹਾਂ, ਇਹ ਪਹਿਲੇ ਸੂਏ ਸੂਈ ਆ, 6 ਦੀ ਕੰਨੀ ਲਾ ਰਹੀ ਆ, ਮੂੰਹੋਂ ਸਿੱਗੀ ਆ ਪੱਠ, ਇਹ ਪਹਿਲੇ ਸੂਏ ਆ ਜੀ।
ਠੀਕ ਆ ਜੀ। ਹੂੰ ਪਹਿਲੇ ਸੂਏ ਆ ਬਈ, ਦੇਖ ਸਕਦੇ ਹੋ ਬੱਕਰੀ ਨਾ ਸੋਹਣੀ ਹੈਗੀ।
ਹਾਂ,
ਲਿਆ ਬਈ ਬੱਕਰਾ ਲਿਆਓ ਬਈ, ਤੁਹਾਨੂੰ ਦਿਖਾਉਣੇ ਆ ਬਈ ਤੋਤਾ।
ਲਿਆ ਪੁੱਤ ਬਰੀਡਰ ਲਿਆ, ਦੂਆ ਲਿਆ ਖੋਲ ਕੇ ਸਾਫ ਰੱਖ
ਤੋਤਾ ਬਈ ਇਹਦਾ ਨਾਂ।
ਇਹ ਤੋਤਾ ਆ ਗਿਆ ਜੀ, ਦੂਆ ਪਾਸਾ ਲਿਆ।
ਲੈ ਵੀ ਤੋਤਾ ਦੇਖ ਸਕਦੇ ਹੋ ਨਾ।
ਬੱਕਰਾ ਦੇਖੋ ਬਾਈ,
ਇਹ ਤੋਤੇ ਨਾਂ ਦਾ ਬਰੀਡਰ ਆ ਜੀ ਆਪਣਾ ਵੱਡਾ।
ਇੱਧਰ ਲੈ ਬਾਈ, ਇੱਧਰ ਮਾੜੇ ਖੁੱਲੇ ਚ ਲੈ ਕੇ ਆਓ ਇੱਧਰ। ਲੈ ਵੀ ਤੋਤੇ ਨਾਂ ਦਾ ਬਰੀਡਰ ਆ ਬਈ, ਦੇਖ ਸਕਦੇ ਹੋ ਨਾ, ਜੈਡ ਬਲੈਕ ਆ ਜਮਾ।
ਆ ਜਾ ਪੁੱਤ। ਇਹ
ਝਾਲਰ ਝੁੱਲਰ ਦੋਸਤ ਤੁਹਾਡੇ ਸਾਹਮਣੇ ਆ ਬਈ, ਦੇਖ ਸਕਦੇ ਹੋ ਨਾ ਕਿੱਡੀ ਝਾਲਰ ਹੈਗੀ।
ਹਾਂ, ਝਾਲਰ ਝੂਲਰ ਬਹੁਤ ਆ ਜੀ ਬੱਕਰੇ ਦੀ, ਤੇ ਹਾਂ ਸਿੰਗੀ ਸੁੰਗੀ ਦਾ ਕੰਨ ਦਾ, ਤੇ ਕੰਨ ਦਾ ਵੀ ਕੋਈ ਜ਼ਿਆਦੇ ਮੈਟਰ ਨਹੀਂ ਹੁੰਦਾ।
ਨੱਕ ਦੇਖ ਸਕਦੇ ਹੋ ਬਈ, ਨੱਕ ਬਹੁਤ ਹੈਗਾ, ਕੰਨ ਬਹੁਤ ਆ ਬੱਕਰੇ। ਟੈਸਟੀਕਲ ਦਿਖਾ ਦਈਏ ਬਈ ਤੁਹਾਨੂੰ।
ਜਿਹੜੀਆਂ ਰੀਜਨਲ ਬੀਟਲ ਦੇ ਵਿੱਚ ਨੇ, ਅੰਬਰਸਰੀ ਬੀਟਲ ਨੇ, ਉਹ ਕੰਨ ਸਾਈਜ਼ ਦਾ ਰੱਖਣਗੀਆਂ।
ਹਾਂਜੀ, ਸਾਈਜ਼ ਦਾ ਰੱਖਣਗੇ,
ਜਿਹੜੇ ਇਹਦੇ ਬੱਚੇ ਆਉਂਦੇ ਨੇ, ਕੰਨ ਥੋੜਾ ਪਹਿਲਾਂ ਤਾਂ ਹੁੰਦਾ ਸਾਈਜ਼ ਦਾ, ਬਾਕੀ ਕੰਨ ਭਾਰਾ ਹੋਈ ਜਾਂਦਾ ਹੁੰਦਾ, ਨਾਲ ਦੀ ਨਾਲ ਕੰਨ ਨੇ ਭਾਰਾ ਹੋਈ ਜਾਣਾ ਹੁੰਦਾ, ਜਿਹੜੀ ਪਿਓਰਟੀ ਦੇ ਵਿੱਚ ਹੁੰਦਾ ਹੈਗਾ।
ਭਾਰਾ ਹੋ ਜਾਂਦਾ।
ਤੇ ਇਹ ਚੀਜ਼ ਹੁੰਦੀ ਆ ਜੀ।
ਠੀਕ ਆ,
ਬਾਕੀ ਬੱਚੇ ਦਾ ਫੇਸ ਫੂਸ ਬਹੁਤ ਆ, ਖੜਤ ਬੱਚੇ ਦੀ ਬਹੁਤ ਆ ਗਈ।
ਫਿਰ ਸਹੀ ਗੱਲ ਆ ਬਈ ਨਾ, ਖੜਤ ਬਹੁਤ।
ਪੂਰੇ ਨਵੇਂ 8 ਦੰਦ ਹੁਣ ਹੋਇਆ ਜੀ ਇਹ, ਕੰਨੀ ਲਾ ਗਿਆ 8 ਦੀ।
ਠੀਕ ਆ, ਇਹ ਵੇਚਣਾ ਤਾਂ ਨਹੀਂ ਵੀਰੇ?
ਹਾਂਜੀ। ਨਹੀਂ ਜੀ, ਹਜੇ ਤਾਂ ਕੋਈ ਉਹ ਨਹੀਂ, ਜੇ ਕੋਈ ਬੰਦਾ ਸ਼ੌਂਕ ਕਰੂਗਾ ਤਾਂ ਆਪਾਂ ਦੇਖ ਵੀ ਲਵਾਂਗੇ, ਕੋਈ ਚੱਕਰ ਨਹੀਂ।
ਠੀਕ ਆ, ਪਿੱਛੇ ਕਿੰਨੇ ਤਿਆਰ ਨੇ ਬਈ ਬਰੀਡਰ ਹੋਰ?
ਪਿੱਛੇ ਆਪਣੇ ਕੋਲੇ 3 ਬਰੀਡਰ ਤਿਆਰ ਹੋ ਰਹੇ ਨੇ, 2 ਬੱਚੇ ਆਪਣੇ ਤਿਆਰ ਹਾਜ਼ਰ ਖੜੇ ਨੇ ਜੀ, ਇੱਕ ਘਰੇ ਤਿਆਰ ਹੋ ਰਹੇ ਆ।
ਤਿੰਨ। ਠੀਕ ਆ, ਬਰੀਡਰ ਕਦੋਂ ਵੇਚਦੇ ਹੁੰਦੇ ਹੋ ਬਈ?
ਬਰੀਡਰ ਆਪਾਂ ਇਹਦਾ ਭਾਈ ਪਹਿਲਾਂ ਕਾਲੇ ਕੇ ਮੇਲੇ ਤੇ ਵੇਚਤਾ ਜੀ।
ਅੱਛਾ,
ਬਾਕੀ ਹੁਣ ਜੇ ਕੋਈ ਵਧੀਆ ਸ਼ੌਂਕ ਕਰੂਗਾ ਬੰਦਾ ਤਾਂ ਤੋਤਾ ਬੱਚਾ ਆਪਾਂ ਦੇ ਦਾਂਗੇ,
ਠੀਕ ਆ। ਠੀਕ ਆ, ਕਿੱਥੇ ਕੁ ਤੱਕ ਦੇ ਦੋਗੇ?
ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ ਤੇ। ਬਾਕੀ ਹੁਣ ਅਗਲੇ ਨੂੰ ਵੀ ਪਤਾ ਵੀ ਕੀ ਚੀਜ਼ ਆ ਇਹ ਹੈ ਜੀ, ਆਹ ਚੀਜ਼ਾਂ ਦਾ ਮੁੱਲ ਹੁੰਦਾ ਨਾ, ਹੈ ਕਿ ਨਹੀਂ?
ਸਹੀ ਗੱਲ, ਚੀਜ਼ਾਂ ਕਰ। ਹਾਂ, ਸਹੀ ਗੱਲ ਆ ਬਈ ਹਨਾ। ਢਿੱਲੀ ਚਾਮੜੀ ਆ ਬਾਈ ਜਮਾਂ, ਦੇਖ ਲੈ ਵੀ ਦੇਖ ਸਕਦਾ।
ਹਾਂ, ਬਹੁਤ ਬਹੁਤ ਜ਼ਿਆਦਾ ਚਮੜੀ ਢਿੱਲੀ ਆ। ਬਾਕੀ ਪਾਵਾ ਪੂਵਾ ਬਰੀਡਰ ਨੂੰ ਬਹੁਤ ਚੰਗਾ ਲੱਗਿਆ ਹੋਇਆ।
ਸਹੀ ਸਹੀ ਗੱਲ, ਰਿਜ਼ਲਟ ਸਿਰਾ ਬਈ।
ਬਾਕੀ ਰਿਜ਼ਲਟ ਇਹ ਵਾਲਾ ਸਿਰੇ ਆ, ਪੁਰਾਣੇ ਖੂਨ ਦੇ ਵਿੱਚੋਂ ਆਗਾ ਤੇ ਕੋਈ ਐ ਨਹੀਂ ਹੈਗਾ।
ਤੇ ਆਹ ਬਈ
ਇਹ ਆ ਗਿਆ ਜੀ ਆਪਣਾ ਕਾਲੂ।
ਕਾਲੂ, ਲੈ ਵੀ, ਲੈ ਵੀ।
ਹਾਂ, ਬਾਅਦ ਵਾਲਾ ਬੱਚਾ ਤਿਆਰ ਹੋਇਆ। ਇਹ ਇਸ ਤੋਂ ਬਾਅਦ ਵਾਲਾ ਬੱਚਾ ਤਿਆਰ ਹੁੰਦਾ ਹੈਗਾ, ਤੇ ਇਹ ਕਾਲੂ ਹੈਗਾ, ਦੋ ਦੰਦ ਬੱਚਾ ਹੈਗਾ ਆਪਣਾ ਇਹ।
ਠੀਕ ਆ ਜੀ। ਇਹ ਦੰਦ ਕਿੰਨੇ ਹੋ ਗਏ? ਕਿੰਨਾ ਹੈ?
ਇਹ ਦੋ ਦੰਦ ਬੱਚਾ ਜੀ।
ਦੋ ਦੰਦ। ਲੈ ਵੀ, ਲੈ ਵੀ ਬੱਚਾ ਹੀ ਆ ਬਈ ਹਜੇ, ਦੇਖ।
ਹਾਂ, ਇਹ ਕੰਨੀ ਲਾਉਂਦਾ ਹੋਊਗਾ ਮਾੜੀ ਮੋਟੀ ਚਾਰ ਦੀ, ਹੁਣ ਤੋੜ ਗਿਆ ਹੋਊਗਾ। ਤੇ ਬਾਕੀ ਬੱਚੇ ਦੀ ਖੜਤ ਖੁੜਤ ਬਰੀਡਰ ਸ਼ਾਂਤਮਈ ਦੇ ਖੂਨ ਦੇ ਵਿੱਚ ਹੁੰਦਾ, ਆਰਾਮ ਨਾਲ ਖੜਨਗੇ, ਕੋਈ ਇਹੀ ਜੀ ਗੱਲ ਨਹੀਂ ਹੈਗੀ।
ਹਾਂ, ਆਰਾਮ ਨਾਲ ਖੜੇ ਰਹਿਣਾ।
ਹੁਣ ਇਹ ਬੱਚਾ ਹੈਗਾ, ਇਹ ਵੀ ਬੱਚਾ ਕਿਸੇ ਵੀ ਪਾਸੇ ਜਿਹੜੀ ਸਾਰੇ ਪੈਂਟਾਂ ਦੇ ਵਿੱਚੋਂ ਪੂਰਾ ਪਿੱਠੇ ਪੁੱਠੇ ਦਾ ਦੇਖੋ, ਪਿੱਠ ਤੇ ਚਾਹੇ ਪੀੜ੍ਹੀ ਲਾ ਕੇ ਰੋਟੀ ਖਾ ਲਾ, ਕੋਈ ਇਹੀ ਜੀ ਗੱਲ ਨਹੀਂ।
ਸਹੀ ਗੱਲ ਆ ਵੀ, ਦੇਖ ਹਨਾ।
ਬਾਕੀ ਬੱਚੇ ਦੇ ਚਾਰੇ ਪਾਵੇ ਦੇਖੋ, ਇਹੀ ਚੀਜ਼ਾਂ ਬਰੀਡਰ ਦੇ ਵਿੱਚ ਦੇਖਣ ਵਾਲੀਆਂ ਹੁੰਦੀਆਂ। ਟੈਸਟੀਕਲਾਂ ਦਾ ਹੋਵੇ ਭਾਰੀ ਬੱਚਾ, ਥੱਲੋਂ ਪੂਰਾ ਹੱਡਾਂ ਪਰਾਂ ਦਾ ਮਜ਼ਬੂਤ ਹੋਵੇ।
ਸਹੀ ਗੱਲ ਆ ਬਈ, ਸਹੀ ਗੱਲ ਆ।
ਹਾਂ, ਇਹ ਬੱਚਾ ਆਪਣਾ
ਲੈ ਮਿੱਤਰੋ, ਤੇ ਇੱਕ ਆ ਤੁਹਾਨੂੰ ਇੱਕ ਲਾਸਟ ਦਿਖਾ ਦਈਏ ਬਈ, ਜਹਾਂਗੀਰ ਬਲੱਡ ਲਾਈਨ ਦਾ ਬੱਚਾ।
ਉਸਤਾਦ ਬਾਗ ਮਾਲਕ ਜੀ ਨੂੰ ਸਾਡੀ ਤਹਿ ਦਿਲੋਂ ਧੰਨਵਾਦ।
ਹਾਂ, ਬਾਗ ਮਲਕ ਜੀ ਦੀ ਬਲੱਡ ਲਾਈਨ ਦੇ ਵਿੱਚੋਂ ਬਈ।
ਹਾਂ, ਸਲੂਟ ਉਹਨਾਂ ਨੂੰ, ਸਤਿ ਸ੍ਰੀ ਅਕਾਲ ਆ ਸਾਡੀ ਪਿਆਰ ਭਰੀ।
ਹਾਂਜੀ, ਸਹੀ ਗੱਲ।
ਤੇ ਇਹ ਬੱਚਾ ਉਹਨਾਂ ਦਾ ਗਾ, ਆਪਾਂ ਕਹਿ ਦਈਏ ਵੀ ਆਪਣਾ ਨਾ।
ਹਾਂ,
ਹਾਈਟ ਬੱਚਾ ਵਧੀਆ ਕੱਢ ਰਿਹਾ ਹੈਗਾ, ਬਾਕੀ ਬੱਚੇ ਦੀ ਲੈਂਥ ਬਹੁਤ ਆ ਗਈ, ਬੱਚੇ ਦਾ ਪੂਰਾ ਸਾਰੇ ਪੈਂਟਾਂ ਦੇ ਵਿੱਚੋਂ ਬੱਚਾ ਖਰਾ ਗਾ।
ਇਹ ਦੁੱਗਾ ਹੋ ਗਿਆ ਬਈ।
ਇਹ ਦੋ ਦੰਦ ਆ ਜੀ, ਪੈਨ ਨਵੇਂ, ਹੁਣ ਫਰੈਕਸ ਦੋ ਦੰਦ ਹੋਇਆਗਾ ਹਜੇ।
ਇਹ ਫਰੈਸ਼ ਦੋ ਦੰਦ ਆ ਹਜੇ, ਦੇਖ ਸਕਦੇ ਹੋ, ਬੱਚਾ ਹੀ ਆ ਹਜੇ।
ਹਾਂ, ਹਜੇ ਪੂਰਾ ਹੁਣ ਕੰਪਲੀਟ ਹੋਇਆ ਦੋ ਦੰਦ, ਇਹ 40 ਹੋ ਗਿਆ ਜੀ।
ਹਾਈਟ ਕਿੰਨੀ ਕਰ ਜੂ ਬਈ ਇਹ?
ਇਹ ਹਾਈਟ ਤਾਂ ਇਹ ਕਰ ਜੂਗਾ ਜੀ ਆਪਣੀ ਮੰਨ ਲਓ ਯਾਨੀ 45 45 ਦਾ ਆਰਾਮ ਨਾਲ ਆ, 45 ਤੋਂ ਟੱਪੂਗਾ।
ਆਰਾਮ ਇਹ ਜਾਂਦੀ ਆ ਨਾ ਹਜੇ।
ਜਾਂਦੀ ਆ ਜੀ, ਜਾਂਦੀ ਆ। ਇਹਦੇ ਵਿੱਚ ਜਿਹੜਾ ਬਲੱਡ ਆ ਉਹ ਬਹੁਤ ਤਕੜਾ ਹਾਈ ਫਾਈ ਬਲੱਡ ਆ ਇਹਦੇ ਵਿੱਚ ਹੈ, ਕੋਈ ਉਹ ਮਾੜਾ ਬਲੱਡ ਨਹੀਂ ਹੈਗਾ ਬੱਚੇ ਦਾ, ਸਾਨੂੰ ਪਤਾ ਹੈਗਾ।
ਹਾਈ ਫਾਈ ਬਲੱਡ ਦਾ ਬੱਚਾ। ਲੈ ਵੀ ਮਾੜੇ ਬਲੱਡ ਦਾ ਬੱਚਾ।
ਬੱਚੇ ਦੀ ਮਾਂ ਬਹੁਤ ਚੰਗੀ ਸੀ, ਕੋਈ ਇਹੀ ਜੀ ਗੱਲ ਨਹੀਂ ਹੈਗੀ।
ਤੇ ਟੈਸਟੀਕਲ ਦੇਖ ਸਕਦੇ ਹੋ ਬਈ, ਇੱਕ ਨੰਬਰ ਟੈਸਟੀਕਲ ਨੇ।
ਹਾਂ, ਇਹ ਉਸਤਾਦ ਸਾਡੇ ਬਾਗ ਜੀ ਕੋਲੋਂ ਆਇਆ ਹੋਇਆ ਬੱਚਾ।
ਠੀਕ ਆ ਜੀ। ਇਹ ਤੋਂ ਲੈ ਲਈ ਕ੍ਰੋਸਿੰਗ ਬਈ ਕੋਈ?
ਇਹ ਤਾਂ ਹੁਣ ਭਰਾਤੀਆਂ ਬੱਕਰੀਆਂ ਜੀ ਪੰਜ।
ਅੱਛਾ, ਪੰਜ ਬੱਕਰੀਆਂ ਭਰਾਈਆਂ।
ਹਾਂ, ਪੰਜ ਬੱਕਰੀਆਂ ਭਰ ਗਈਆਂ। ਨਾਗਰੀ ਲਿਆ।
ਇਹ ਵੀ ਨਾਗਰੀ ਬੱਕਰੀ ਲਿਆ ਬਸ। ਲੈ ਇੱਕ ਲਾਸਟ ਦਿਖਾ ਦਿੱਤੀ ਰੇ ਬਸ ਆਹੀ।
ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੀਰੇ ਬਾਈ ਕੋਲੇ ਜਾਣਕਾਰੀ ਬਹੁਤ ਜ਼ਿਆਦਾ ਹੈਗੀ, ਆਪਾਂ ਤੁਹਾਨੂੰ ਬਾਈ ਜੀ ਅਲੱਗ-ਅਲੱਗ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦਿਆ ਕਰਾਂਗੇ ਬਾਈ ਜੀ।
ਪੱਠ ਦੇਖੋ ਜੀ, ਹਜੇ ਇਹ ਆਪਣੀ ਹੁਣ ਦੋ ਦੰਦ ਪੂਰੇ ਹੋ ਗਈ ਪੱਠ।
ਅੱਛਾ ਜੀ, ਦੋ ਦੰਦ।
ਹਾਂ, ਦੋ ਦੰਦ ਪੂਰੇ ਹੋ ਗਈ ਪੱਠ ਦੀ।
ਕ੍ਰਾਸ ਤਾਂ ਨਹੀਂ ਕਰਾਈ ਬਾਈ?
ਨਾ ਜੀ ਨਾ ਨਾ ਨਾ, ਹਜੇ ਨਹੀਂ, ਹਜੇ 6 ਦੰਦ ਤੇ ਲਿਜਾ ਕੇ ਜੀ। ਬਾਕੀ ਪਿੰਡਾ ਦੇਖੋ ਪੱਠ ਦਾ, ਬਾਕੀ ਪੂੰਛ ਦੇਖੋ ਪੱਠ ਦੀ, ਹੈ ਜੀ।
ਲੈ ਵੀ ਨਾਗਰ ਹੀ ਆ ਬਾਈ, ਦੇਖ ਸਕਦੇ ਪੂੰਛ ਦੇਖ ਸਕਦੇ ਹੋ ਬਾਈ।
ਸਾਰੇ ਪਾਸਿਓਂ ਪੱਠ ਦੇਖੋ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਲੈ ਹੈ ਜੀ, ਇਹ ਚੀਜ਼ਾਂ ਬਣਾਉਣੀਆਂ ਬਹੁਤ ਔਖੀਆਂ ਨੇ, ਟਾਈਮ ਲੱਗ ਜਾਂਦਾ।
ਲੈ ਵੀ ਪੱਠ ਦੇਖ ਸਕਦੇ ਹੋ,
ਵਿੱਚ ਬੰਦੇ ਕਹਿੰਦੇ ਨੇ ਬਾਈ ਜੀ ਸਾਨੂੰ ਬੱਚਾ ਦੇ ਦਿਓ, ਅਸੀਂ ਫਟਾਫਟ ਆਹ ਚੀਜ਼ ਤਿਆਰ ਕਰ ਲਈਏ, ਟਾਈਮ ਲੱਗੂਗਾ, ਹੈ ਕਿ ਨਹੀਂ?
ਟਾਈਮ ਲੱਗੂਗਾ।
ਮੰਨ ਲਓ ਵੀ ਸਬਰ ਰੱਖਣਾ ਪੈਂਦਾ ਜੇ ਇਹ ਚੀਜ਼ਾਂ ਤਿਆਰ ਕਰਨੀਆਂ ਨੇ ਆਪਾਂ ਨੇ, ਇਹ ਚੀਜ਼ਾਂ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਹੈਗਾ।
ਸਹੀ ਗੱਲ ਆ ਵੀ। ਲੈ ਵੀ ਸਾਰਾ ਹੁੰਦਾਗਾ ਸਬਰ ਦਾ ਫਲ ਹੁੰਦਾ।
ਬਾਕੀ ਹਾਂ, ਸਬਰ ਦਾ ਫਲ ਮਿੱਠਾ ਗਾ। ਅਸੀਂ ਕਹਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਸੁੱਖ ਨਾਲ ਆਪਣੇ ਕੋਲੋਂ ਬੱਚੇ ਵੀ ਬਹੁਤ ਦੂਰ ਦੂਰ ਗਏ ਨੇ, ਮਾਲਕ ਦੀ ਕਿਰਪਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਉਹ ਮੋੜੀ ਬੱਚੇ ਸਾਡੇ ਕੋਲੋਂ ਜੰਮਣ ਜੰਮਣ ਲੱਗ ਗਈਆਂ ਮਾਵਾਂ ਚੁੰਗਦੇ ਜਾਣੀ ਭਰਾਵਾਂ ਭੈਣਾਂ ਕੋਲੇ ਨੇ ਜਾ ਕੇ।
ਠੀਕ ਆ। ਲੈ ਵੀ ਮਿੱਤਰੋ
25 ਤੋਂ 30 ਦਿਨ ਦੀ ਕਿੱਡੀ ਕੀ ਗੱਲ ਹੁੰਦੀ ਹੈ ਜੀ।
ਦੇਖ ਸਕਦੇ ਹੋ ਬਾਈ ਜੀ, ਇਹ ਸੀਗੀਆਂ ਬੱਕਰੀਆਂ। ਤੇ ਬਾਈ ਜੀ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਠੀਕ ਆ ਧੀਰੇ ਬਾਈ, ਧੰਨਵਾਦ ਕਰਦੇ ਆਂ ਵੀ, ਫੇਰ ਦੁਬਾਰੇ ਮਿਲਾਂਗੇ ਬਾਈ ਜੀ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਓਕੇ ਜੀ।
ਲਓ ਜੀ ਬਾਈ ਜੀ, ਚੱਲਦੀ ਵੀਡੀਓ ਸ਼ੇਅਰ ਕਰ ਦਿਓ। ਠੀਕ ਹੈ ਜੀ। ਜੇ ਕੋਈ ਹੋਰ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਵੀ ਆਜੜੀ ਵੀਰ ਤੋਂ ਕਿਹੜੀ ਜਾਣਕਾਰੀ ਲਈਏ ਨਾ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਬਾਈ ਜੀ ਆਜੜੀ ਵੀਰ ਬਹੁਤ ਕੁਝ ਸਾਂਭੀ ਬੈਠੇ ਨੇ। ਆਪਾਂ ਸਾਰਾ ਕੁਝ ਕੱਢ ਲੈਣਾਗਾ ਵੀਰ ਤੋਂ, ਹਰੇਕ ਜਾਣਕਾਰੀ ਆਪਾਂ ਬਾਈ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਵੀ ਆਜੜੀ ਵੀਰ ਕੋਲ ਕਿਹੜੀ ਜਾਣਕਾਰੀ ਹੈ ਨਾ। ਤੁਸੀਂ ਦੱਸ ਦਿਓ ਵੀ ਜਿਹੜੀ ਤੁਹਾਨੂੰ ਪ੍ਰੋਬਲਮ ਆ ਰਹੀ ਹੈਗੀ ਆਜੜੀ ਵੀਰਾਂ ਨੂੰ, ਉਹ ਆਪਾਂ ਬਾਈ ਜੀ ਹੋਰ ਆਜੜੀ ਵੀਰਾਂ ਤੋਂ ਪੁੱਛ ਕੇ ਆਵਾਂਗੇ, ਜਾਂ ਫਿਰ ਜਿਹੜੇ ਮੇਰੇ ਵੀਰ ਫਾਰਮ 'ਤੇ ਕੰਮ ਕਰਦੇ ਉਹਨਾਂ ਨੂੰ ਕਿਹੜੀ ਜ਼ਿਆਦਾ ਪ੍ਰੋਬਲਮ ਆ ਰਹੀ, ਉਹ ਵੀ ਆਪਾਂ ਆਜੜੀ ਵੀਰਾਂ ਤੋਂ ਪੁੱਛਿਆ ਕਰਾਂਗੇ। ਕਰ ਦਿਓ ਬਾਈ ਜੀ ਕਮੈਂਟ ਨਾ, ਤੇ ਬਾਈ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।